ਖੜੇ ਆ ਜੀ ਅੱਜ ਲੁਧਿਆਣਾ ਦੇ ਵਿੱਚ, ਤੇ ਇੱਧਰ ਮੇਰੇ ਸੱਜੇ ਪਾਸੇ ਹੈਗਾ ਜੀ ਫਾਊਂਟੇਨ ਚੌਂਕ, ਤੇ ਇੱਧਰਲੇ ਪਾਸੇ ਮੇਰੇ ਹੈਗਾ ਜੀ ਖੱਬੇ ਪਾਸੇ ਪਵੇਲੀਅਨ ਮਾਲ।
ਵਾਲੇ ਕੋਲ ਗਏ ਸੀ ਸਰਦਾਰ, ਜਿਹੜਾ ਆਪਣੇ ਕੋਲ ਖਾਣ ਆਉਂਦਾ ਹੁੰਦਾ, ਜਿਨ੍ਹਾਂ ਨੂੰ ਦੀਵਾਲੀ ਤੇ ਦਿੱਤਾ ਸੀ ਆਰਡਰ।
ਤੇ ਮਾਲ ਦੇ ਗੱਭੇ ਇੱਕ ਜਿਹੜੀ ਜਗ੍ਹਾ ਖਾਲੀ ਪਈ ਆ, ਉੱਥੇ ਇੱਕ ਬਹੁਤ ਹੀ ਜ਼ਬਰਦਸਤ ਟਿੱਕੇ ਲੱਗਦੇ ਆ, ਉਹ ਲੱਗਦੇ ਆ ਇੱਥੇ ਅਮਨ ਪਿਸ਼ੌਰੀ ਚਿਕਨ। ਤੇ ਪਹਿਲਾਂ ਤਾਂ ਤੁਹਾਨੂੰ ਦਿਖਾਈਏ ਉਹਨਾਂ ਦਾ ਇੱਕ ਓਵਨ ਜਿੱਥੇ ਉਹ ਕਰਦੇ ਆ ਬਾਰਬੀਕਿਊ। ਤੇ ਇੱਧਰਲੇ ਪਾਸੇ ਹੈਗਾ ਬਾਈ ਆਪਣਾ, ਜਿਹੜੇ ਹੁਣ ਤਿਆਰੀ ਤੁਰੀ ਕਰਦੇ ਆ। ਬਾਈ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਭਾਜੀ, ਵਧੀਆ ਜੀ।
ਕੀ ਬਣਦਾ ਭਾਜੀ? ਪਹਿਲਾਂ ਤਾਂ ਗੱਲ ਯਾਰ ਇੱਕ ਆ ਵੀ ਬਾਈ, ਪਹਿਲਾਂ ਤਾਂ ਲਾਂਭਾ ਦੇਣਾ ਤੈਨੂੰ, ਇੱਕ ਤਾਂ ਬਾਈ ਲੇਟ ਬਹੁਤ ਆਉਂਦਾ ਆ, ਠੀਕ ਹੈ ਜੀ।
ਭਾਜੀ ਬਣਾ ਦੱਸੋ ਜੀ, ਦੱਸੋ, ਹੁਕਮ ਕਰੋ। ਅੱਛਾ ਜੀ, ਠੀਕ ਹੈ ਜੀ।
ਦੂਜੀ ਗੱਲ ਆ, ਕੱਲ ਬਾਈ ਤੇਰੇ ਚੱਕਰ ਦੇ ਵਿੱਚ ਸਾਡੀ ਗੱਡੀ ਚੱਕੀ ਗਈ।
ਅੱਛਾ ਜੀ,
ਕੱਲ ਸਾਡੀ ਇੱਥੋਂ ਟ੍ਰੈਫਿਕ ਪੁਲਿਸ ਵਾਲੇ ਗੱਡੀ ਚੱਕ ਕੇ ਲੱਗਿਆ, ਤੇ ਫਿਰ ਬਾਅਦ ਚਲਾਨ ਭਰ ਕੇ ਛੜਾਈ ਭਾਈ ਅਸੀਂ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਭਾਜੀ, ਓਕੇ ਜੀ, ਓਕੇ,
ਤੇ ਬਾਈ ਟਾਈਮ ਨਾਲ ਆਉਣ ਦੀ ਆਦਤ ਪਾਓ ਯਾਰ, ਹਨਾ। ਹੁਣ ਕਿੰਨੀ ਕੁ ਬੰਦਾ ਕਸਟਮਰ ਕਿੰਨੀ ਕੁ ਵੇਟ ਕਰੂਗਾ ਭਾਜੀ?
ਠੀਕ ਹੈ ਜੀ।
ਹੁਣ ਚਲੋ ਠੀਕ ਹੈ, ਸਾਨੂੰ ਇਹਦਾ ਪਤਾ ਲੱਗ ਗਿਆ ਵੀ ਤੁਸੀਂ ਟਿੱਕੇ ਕਮਾਲ ਦੇ ਬਣਾਉਂਦੇ ਹੋ, ਅਚਾਰ ਤੁਹਾਡਾ ਕਮਾਲ ਦਾ ਹੁੰਦਾ ਆ, ਪਰ ਹੁਣ ਭਾਜੀ ਹੁਣ ਨਾ ਟਾਈਮ ਥੋੜਾ ਐਡਜਸਟਮੈਂਟ ਕਰੋ, ਹਨਾ, ਕਿਉਂਕਿ ਸਾਡੇ ਵਰਗੇ ਦੂਰੋਂ ਬੰਦੇ ਆ ਜਿਹੜੇ ਆਉਂਦੇ ਆ, ਉਹ ਟਾਈਮ ਨਾਲ ਖਾਣਾ ਚਾਹੁੰਦੇ ਹੁੰਦੇ ਵੀ ਉਹ ਚੀਜ਼
ਹਾਂਜੀ ਹਾਂਜੀ, thank you ਜੀ। ਓਕੇ ਜੀ। ਟਾਈਮ ਤੁਸੀਂ ਤਾਂ ਨੇੜੇ ਹੀ ਆਏ ਹੋ ਜੀ ਜਲੰਧਰੋਂ।
ਉਹ ਸਾਡੇ ਲਈ ਤੁਹਾਨੂੰ ਲੱਗਦਾ ਨੇੜੇ ਆ, ਸਾਨੂੰ ਪੁੱਛ ਕੇ ਦੇਖੋ ਜਦੋਂ ਟੋਲ ਪਲਾਜ਼ਾ ਪਾਰ ਕਰਨਾ ਪੈਂਦਾ, ਜਦੋਂ 350 ਰੁਪਏ ਦਾ ਟੋਲ ਪਲਾਜ਼ਾ ਪਾਰ ਹੁੰਦਾ, ਚੀਕ ਨਿਕਲਦੀ ਆ ਯਾਰ, ਉਹ 350 ਰੁਪਈਆ।
ਸਹੀ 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 ਗੱਲ ਹੈ ਜੀ।
ਹੋਰ ਭਾਜੀ ਪਹਿਲਾਂ ਕੰਮ ਦੱਸੋ ਕਿਵੇਂ ਚੱਲਦਾ?
ਵਧੀਆ ਜੀ, ਵਧੀਆ, ਕੰਮ ਵਧੀਆ ਚੱਲ ਰਿਹਾ ਜੀ, ਕਿਰਪਾ ਮਹਾਰਾਜ ਦੀ।
ਚਲੋ ਜੀ ਬਹੁਤ ਵਧੀਆ ਜੀ, ਕਿਰਪਾ ਚਾਹੀਦੀ ਆ। ਤੇ ਬਈ ਕਿੰਨੀ ਦੇਰ ਹੋ ਗਈ ਆ ਤੁਹਾਨੂੰ ਇਹ ਕਾਰ ਸਟਾਰਟ ਕੀਤੇ ਨੂੰ ਭਾਜੀ?
ਮੈਨੂੰ 2 ਸਾਲ ਹੋ ਗਏ ਜੀ ਕਾਰਟ ਸਟਾਰਟ ਕੀਤੇ ਹੋਏ ਨੂੰ।
ਅੱਛਾ ਜੀ, ਤੇ ਕਿਵੇਂ ਦਾ ਰਿਸਪੌਂਸ ਭਾਈ 2 ਸਾਲਾਂ ਦਾ?
ਹਾਂਜੀ, ਰਿਸਪੌਂਸ ਵਧੀਆ ਆ ਰਿਹਾ ਜੀ। ਫਰੈਸ਼ ਮਾਲ ਲਿਆਈਦਾ, ਫਰੈਸ਼ ਖਵਾਈਦਾ, ਕਸਟਮਰ ਜਿਵੇਂ ਪਸੰਦ ਕਰਦੇ ਆ ਜੀ ਸਾਰਾ।
ਅੱਛਾ, ਕਿਆ ਬਾਤ ਹੈ।
ਹਾਂਜੀ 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 ਭਾਜੀ, ਸਾਨੂੰ ਪਤਾ ਜਿੰਨੀ ਸਾਡੀ ਸੇਲ ਆ ਜੀ, ਅਸੀਂ ਉਨਾ ਕੀ ਲਿਆਈਦਾ।
ਜਿੰਨਾ ਲਿਆਉਂਦੇ ਹੋ ਵਿਕ ਜਾਂਦਾ ਡੇਲੀ?
ਇਹ ਨਹੀਂ ਵੀ ਫਾਲਤੂ ਲਿਆਏ, ਅਗਲੇ ਦਿਨ ਦਾ ਵੀ ਅੱਜ ਹੀ ਸਟਾਕ ਲਿਆਏ।
ਅੱਛਾ,
ਸਾਨੂੰ ਪਤਾ ਜਿੰਨੀ ਕੁ ਸਾਡੀ ਸੇਲ ਆ, ਅਸੀਂ ਉਸ ਹਿਸਾਬ ਨਾਲ ਆਪਣਾ ਸਮਾਨ ਲੈ ਕੇ ਆਈਦਾ ਜੀ।
ਮਤਲਬ ਤੁਸੀਂ ਗਿਣ ਕੇ ਲੈ ਕੇ ਆਏ ਹੋ ਵੀ ਹਾਂ ਵੀ ਇੰਨਾ ਕੁ ਮਾਲ ਆਪਣਾ ਲੱਗਣਾ ਤੇ ਇੰਨਾ ਕੁ ਆਪਾਂ ਕਰ ਦੇਣਾ, ਮਤਲਬ ਜਿਹੜੇ ਹਿੱਸੇ ਦਾ ਅੱਜ ਅਸੀਂ ਖਾ ਜਾਣਾ ਤਾਂ ਮਤਲਬ ਉਹ ਤਾਂ ਬੰਦਾ ਰਹਿ ਜੂ ਅੱਜ।
ਹਾਂਜੀ ਹਾਂਜੀ, ਇੰਨਾ ਕੀ ਲੈ। ਹਾਂਜੀ ਹਾਂਜੀ ਸਰ, ਰਹਿ ਜੂਗਾ ਜੀ ਕੱਲ ਫਿਰ ਤਾਂ ਹੀ ਟਾਈਮ ਸਿਰ ਆਊਗਾ ਨਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ।
ਉਹਨਾਂ ਨੂੰ ਪਤਾ ਵੀ ਲੇਟ ਹੋ ਗਿਆ, ਅੱਜ ਸਮਾਨ ਨਹੀਂ ਮਿਲਿਆ, ਉਹ ਫਿਰ ਕੱਲ ਤੋਂ ਟਾਈਮ ਤੇ ਆਣਗੇ ਜੀ।
ਹਾਂ ਵਾਹ ਜੀ ਵਾਹ, ਬਹੁਤ ਵਧੀਆ। ਅੱਛਾ ਬਾਈ, ਪਿਸ਼ੌਰੀ ਚਿਕਨ ਦੀ ਕਹਾਣੀ ਕੀ ਆ? ਪਿਸ਼ੌਰੀ ਨਾਮ ਕਿੱਥੋਂ ਆਇਆ ਭਾਜੀ ਇਹਨੂੰ?
ਪਿਸ਼ੋਰੀ ਜੀ ਸਾਡੇ ਪੁਰਾਣੇ ਬਜ਼ੁਰਗ ਨੇ ਜਿਹੜੇ, ਉਹ ਪਿਸ਼ਾਵਰ ਦੇ ਸੀਗੇ ਜੀ, ਪਾਕਿਸਤਾਨ ਸਾਈਡ।
ਅੱਛਾ, ਪਿਸ਼ੌਰ ਤੋਂ।
ਹਾਂਜੀ, ਪਿਸ਼ੋਰ ਤੋਂ ਜੀ।
ਅੱਛਾ
ਉਹ ਜਦੋਂ 84 ਵੇਲੇ ਵੰਡ ਹੋਈ, ਉਹ ਇੱਧਰ ਪੰਜਾਬ ਚ ਆਏ।
ਅੱਛਾ, ਤੁਸੀਂ ਵੀ ਸਰ ਨਾਲ ਹੀ ਆ ਜਾਂਦੇ, ਤੁਸੀਂ ਵੀ ਸਰ ਨਾਲ ਹੀ ਆ ਜਾਓ।
ਹਾਂਜੀ, 1947 ਵੇਲੇ। ਆ ਜਾਓ ਜੀ, ਆ ਜਾਓ।
ਨਹੀਂ ਨਹੀਂ ਨਹੀਂ, ਤੁਸੀਂ ਨਾਲ ਆਓ। ਇੱਧਰ ਸਰਦਾਰ ਸਾਹਿਬ ਟਿੱਕੇ ਲਾ ਰਹੇ ਸੀ, ਮੈਂ ਕਿਹਾ ਤੁਸੀਂ 2 ਮਿੰਟ ਇੱਧਰ ਆ ਜਾਓ ਜਦ ਤੱਕ ਮੁੰਡਾ ਤੁਹਾਡਾ ਸੇਕਦਾ ਆ। ਕੱਲ ਇਹਨੇ
ਕੋਈ ਗੱਲ ਨਹੀਂ
ਬਟਨ ਬੰਦ ਕਰ ਲਓ ਉੱਪਰਲਾ, ਬਟਨ ਬੰਦ ਕਰ ਲਓ।
ਗੱਡੀ ਸਾਡੀ ਬਚਾਈ ਨਹੀਂ ਪਤੰਦਰ ਨੇ।
ਠੀਕ ਹੈ।
ਤੇ ਅੱਛਾ, ਪਿਸ਼ੌਰ ਤੋਂ ਤੁਸੀਂ ਸੀਗੇ ਤੇ ਬੈਕਗ੍ਰਾਉਂਡ ਤੁਹਾਡਾ ਸਾਰਾ ਪਿਸ਼ੌਰ ਤੋਂ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਫਾਦਰ ਸਾਹਿਬ ਤੁਸੀਂ ਇੱਥੇ ਆ ਕੇ ਫਿਰ ਕੀ ਕੰਮ ਸਟਾਰਟ ਕੀਤਾ ਫਿਰ ਤੁਸੀਂ?
ਮੈਂ ਤਾਂ ਜੀ ਪਹਿਲੇ ਇੱਥੇ ਨੌਕਰੀ ਕੀਤੀ ਹੋਜਰੀ ਲਾਈਨ 'ਚ, ਫਿਰ ਹਾਂਜੀ।
ਅੱਛਾ, ਜਨਮ ਤੁਹਾਡਾ ਇੱਥੇ ਲੁਧਿਆਣੇ ਦਾ ਹੀ ਆ? ਅੱਛਾ, ਤੁਹਾਡਾ ਜਨਮ ਲੁਧਿਆਣੇ ਦਾ ਹੀ ਆ।
ਜੀ ਜੀ।
ਵਾਹ ਜੀ ਵਾਹ, ਓਕੇ ਜੀ।
ਫਿਰ ਇੱਥੇ ਆ ਕੇ ਪਹਿਲੇ ਹੋਜਰੀ 'ਚ ਨੌਕਰੀ ਕੀਤੀ, ਫਿਰ ਆਪਣੀ ਹੋਜਰੀ ਲਾਈਨ ਸ਼ੁਰੂ ਕੀਤੀ।
ਅੱਛਾ ਜੀ,
ਮੇਰਾ ਹਜੇ ਵੀ ਫੈਕਟਰੀ ਦਾ ਕੰਮ ਹੈ ਨਾਲ, ਤੇ ਉਧਰੋਂ ਫਿਰ ਪਾਰਟ ਟਾਈਮ ਵਿਹਲਾ ਹੋ ਕੇ ਮੈਂ ਇਹਨਾਂ ਨਾਲ ਹੈਲਪ ਕਰਾਉਣ ਆ ਜਾਂਦਾ।
ਅੱਛਾ ਅੱਛਾ, ਫਿਰ ਪਾਰਟ ਟਾਈਮ ਇੱਧਰ ਹੈਲਪ ਹੁੰਦੀ ਆ।
ਜੀ ਜੀ।
ਤੇ ਫਿਰ ਇੱਧਰ ਬਾਈ ਕਿਵੇਂ ਸੋਚਿਆ ਵੀ ਆਪਾਂ ਚਿਕਨ ਦਾ ਕੰਮ ਸਟਾਰਟ ਕਰੀਏ, ਵੀ ਕਿਉਂਕਿ ਅੱਜ ਕੱਲ੍ਹ ਕੰਮ ਬਹੁਤ ਨੇ, ਵੀ ਅੱਜ ਇਸ ਫੀਲਡ ਵਾਲੇ ਪਾਸੇ ਦਾ ਕੀ ਸੀਗਾ ਮਾਈਂਡ?
ਬਾਈ ਜੀ, ਪਹਿਲੇ ਤਾਂ ਮੈਂ 2 ਸਾਲ ਜੋਬ ਕੀਤੀ ਹੈ ਜੀ ਫੂਡ ਲਾਈਨ ਦੇ ਵਿੱਚ।
ਅੱਛਾ ਜੀ, ਅੱਛਾ ਜੀ,
ਉਸ ਤੋਂ ਬਾਅਦ ਲੋਕਡਾਊਨ 'ਚੋਂ ਕੰਪਨੀ ਬੰਦ ਹੋ ਗਈ ਜੀ। ਉਹਨਾਂ ਨੇ ਸਾਨੂੰ ਮੇਲ ਭੇਜਤੀ ਵੀ ਕੰਪਨੀ ਲੋਸ 'ਚ ਜਾ ਰਹੀ ਹੈ, ਤੁਹਾਨੂੰ ਬਿਠਾ ਕੇ ਅਸੀਂ ਸੈਲਰੀ ਨਹੀਂ ਦੇ ਸਕਦੇ।
ਅੱਛਾ, ਵਾਹ ਜੀ ਵਾਹ।
ਉਸ ਤੋਂ ਬਾਅਦ ਫਿਰ ਮਾਈਂਡ 'ਚ ਆਇਆ ਵੀ ਕਿੰਨੀ ਕੁ ਚਿਰ ਬੰਦਾ ਨੌਕਰੀ ਕਰ ਲੂਗਾ ਜੀ। ਫਿਰ ਆਪਣਾ ਸਟਾਰਟਅਪ ਕੀਤਾ ਜੀ।
ਅੱਛਾ ਜੀ, ਕਿਆ ਬਾਤ ਹੈ। ਫਿਰ ਆਪ ਸੋਚਿਆ ਵੀ ਹੁਣ ਸਵਾਦ ਸਵਾਦ ਜਿਹਾ ਚਿਕਨ ਖਵਾਈਏ।
ਖਵਾਈਏ ਜੀ ਸਾਰਿਆਂ ਨੂੰ, ਆਹੀ ਘਰ ਤਾਂ ਖਾਈਦਾ ਜੀ, ਆਪ ਵੀ ਖਾਈਏ।
ਕਿਆ ਬਾਤ ਹੈ, ਵਾਹ ਜੀ ਵਾਹ। ਅੱਛਾ ਬਾਈ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਵਿਆਹ ਵੀ ਕਰਾ ਲਿਆ ਕਿ ਨਹੀਂ ਅਜੇ?
ਅਪ ਡਾਊਨ ਕਰਕੇ ਵਿਆਹ ਕਰਾ ਲਿਆ ਜੀ, ਮੇਰੇ ਕੋਲ ਬੇਬੀ ਬੋਏ ਹੈ ਜੀ ਇੱਕ।
ਓਹੋ, ਕਿਆ ਬਾਤ ਹੈ, ਵਿਆਹ ਕਰਾ ਕੇ ਵਿਹਲੇ ਤਸੱਲੀ ਹੁਣ ਹੋਈ ਪਈ ਹੈ ਤੇ ਹੁਣ ਡੇਲੀ ਬਸ ਨਜ਼ਾਰੇ ਖਾਣ ਪੀਣ ਦੇ ਬਸ ਬੱਲੇ ਲੱਗੇ ਹੋਏ ਹੋ।
ਹਾਂਜੀ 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 ਹਾਂ, ਸਹੀ ਗੱਲ ਹੈ ਜੀ।
ਕਿਆ ਬਾਤ ਹੈ ਭਾਜੀ। ਭਾਜੀ, ਸਭ ਤੋਂ ਹੌਟ ਸੈਲਿੰਗ ਪ੍ਰੋਡਕਟ ਕਿਹੜਾ ਤੁਹਾਡਾ ਇੱਥੇ?
ਇੱਥੇ ਜੀ ਤੰਦੂਰੀ ਚਿਕਨ ਟਿੱਕਾ, ਤੰਦੂਰੀ ਚਿਕਨ ਕਰੀਮੀ ਦੇ ਵਿੱਚ ਜੇ ਕੋਈ ਲਾਈਕ ਕਰਦਾ ਉਹਨੂੰ ਅਫਗਾਨੀ ਚਿਕਨ ਜਾਂ ਅਫਗਾਨੀ ਟਿੱਕਾ ਨਾਲ ਰੁਮਾਲੀ ਰੋਟੀ।
ਅੱਛਾ, ਓਕੇ।
ਹਾਂਜੀ, ਜੇ ਗ੍ਰੇਵੀ ਦੇ ਵਿੱਚ ਆਪਣੇ ਕੋਲ ਚਿਕਨ ਦਾ ਅਚਾਰ, ਮਟਨ ਦਾ ਅਚਾਰ, ਚਾਂਪ ਦਾ ਅਚਾਰ, ਵੈਜ, ਇਹ ਆਈਟਮਸ ਹੁੰਦੀਆਂ ਨੇ ਜੀ।
ਅੱਛਾ, ਮੈਨੂੰ ਹੁਣ ਅਚਾਰ ਇੱਕ ਜ਼ਰੂਰ ਦਿਖਾਓ ਭਾਜੀ, ਕਿਉਂਕਿ ਅਚਾਰ ਅੱਜ ਕੱਲ੍ਹ ਨਾ ਟ੍ਰੈਂਡਿੰਗ 'ਚ ਬਹੁਤ ਨੇ ਭਾਜੀ।
ਹਾਂਜੀ ਹਾਂਜੀ, ਦਿਖਾ ਰਹੇ ਹਾਂ ਜੀ।
ਲੋਕ ਬਹੁਤ ਅਚਾਰ ਬਣਾਉਂਦੇ ਨੇ, ਪਰ ਮੇਨ ਗੱਲ ਹੈ ਵੀ ਉਹ ਅੱਜ ਤੱਕ ਨਾ ਉਹ ਅਚਾਰ ਜਾਂ ਸਵਾਦ ਮਿਲਿਆ ਨਹੀਂ ਭਾਜੀ।
ਅੱਛਾ ਜੀ, ਸਾਡਾ ਅਚਾਰ ਵੀ ਦੇਖੋ ਜੀ, ਤੁਹਾਨੂੰ ਦਿਖਾਣਾ ਮੈਂ।
ਅੱਛਾ, ਚਿਕਨ ਅਚਾਰ ਹੋ ਗਿਆ।
ਇਹ ਚਿਕਨ ਦਾ ਅਚਾਰ ਆ ਗਿਆ ਜੀ।
ਓ ਵਾਹ ਜੀ ਵਾਹ, ਇਹ ਤਾਂ ਗ੍ਰੇਵੀ ਟਾਈਪ ਹੋ ਗਿਆ ਨਾ।
ਇਹ ਗ੍ਰੇਵੀ ਟਾਈਪ ਹੈ ਜੀ, ਇਹਦੇ 'ਚ ਅਚਾਰ ਮਤਲਬ ਡਰਾਈ ਫਰੂਟ ਪਾਉਂਦੇ ਆ ਜੀ। ਆ ਦੇਖੋ ਕਾਜੂ ਕੁਜੂ ਸਾਰਾ ਕੁਝ ਵਿੱਚ ਤੁਹਾਨੂੰ ਦਿਖੇਗਾ।
ਓਏ ਹੋਏ ਹੋਏ ਹੋਏ,
ਇਹ ਇੱਕ ਮਹੀਨਾ ਸਟੋਰ ਹੋ ਜਾਂਦਾ ਜੀ, ਇੱਕ ਮਹੀਨਾ ਖਰਾਬ ਨਹੀਂ ਹੁੰਦਾ। ਇਹਨੂੰ ਜਿੱਥੇ ਮਰਜ਼ੀ ਲੈ ਕੇ ਜਾਓ। ਸਾਡੇ ਕਈ ਕਸਟਮਰ ਨੇ, ਉਹ ਬਾਹਰ ਲੈ ਕੇ ਜਾਂਦੇ ਨੇ।
ਕਿਆ ਬਾਤ ਹੈ ਭਾਜੀ।
ਹਫਤਾ ਪਹਿਲੇ ਬਰਲਿਨ ਭੇਜਿਆ ਜੀ ਅਚਾਰ ਗੁੜੀਆ ਨੂੰ ਕਿਸੇ ਨੇ ਆਪਣੀ।
ਅੱਛਾ
ਹਾਂਜੀ, ਉਹ ਕਹਿੰਦੇ 15-20 ਦਿਨ ਲੱਗ ਗਏ ਜਾਣ ਲਈ, ਖਰਾਬ ਤਾਂ ਨਹੀਂ ਹੋਏਗਾ? ਅਸੀਂ ਗਰੰਟੀ ਦਿੰਦੇ ਇੱਕ ਮਹੀਨਾ ਖਰਾਬ
ਭਾਜੀ, ਆ ਤਾਂ ਇਹਨੂੰ ਦੇਖ ਕੇ ਮੂੰਹ 'ਚ ਪਾਣੀ ਆ ਰਿਹਾ।
ਆਏਗਾ ਜੀ, ਆਏਗਾ, ਤੁਸੀਂ ਖਾਓਗੇ ਤੁਹਾਨੂੰ ਤਾਂ ਫੇਰ ਟੇਸਟ।
ਭਾਜੀ, ਮਟਨ ਵਾਲਾ ਕਿੱਥੇ ਹੈ ਜੀ?
ਮਟਨ ਦਾ ਵੀ ਦਿਖਾਉਂਦੇ ਆ ਜੀ।
ਕਿਉਂਕਿ ਸਭ ਤੋਂ ਵਾਇਰਲ ਅੱਜ ਦੇ ਟਾਈਮ ਦੇ ਵਿੱਚ ਅਚਾਰ ਬੜੇ ਵਾਇਰਲ ਹੋਏ ਨੇ। ਅੱਜ ਕੱਲ੍ਹ ਹਰੇਕ ਹੀ ਬੰਦਾ ਅਚਾਰ ਵਾਲੇ ਪਾਸੇ ਹੋਇਆ ਪਿਆ ਭਾਈ। ਓਏ ਹੋਏ ਹੋਏ ਹੋਏ,
ਲਓ ਜੀ, ਇਹ ਮਟਨ ਦਾ ਅਚਾਰ ਆ ਗਿਆ ਜੀ।
ਇਹ ਤਾਂ ਇੱਕ ਦੂਸਰੇ ਨੂੰ ਲੈ ਕੇ ਆਉਂਦੇ ਨੇ ਜੀ, ਆਓ ਤੁਹਾਨੂੰ ਚੀਜ਼ ਖਵਾ ਕੇ ਲਈਏ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ, ਵਾਕਈ ਬਈ।
ਇਹ ਆ ਗਿਆ ਜੀ ਵੈਜ ਸੋਇਆ ਚਾਂਪ ਦਾ ਅਚਾਰ ਆ ਗਿਆ ਜੀ।
ਓਏ ਹੋਏ ਹੋਏ, ਇਹ ਵੈਜ ਸੋਇਆ ਚਾਂਪ ਦਾ,
ਵੈਜ ਜਿਹੜੇ ਵੈਜ ਹੁੰਦੇ ਨੇ ਜੀ, ਮੰਨ ਲਓ
ਇਹ ਚਾਂਪ ਕਿਹੜੀ? ਚਾਂਪਾਂ 'ਚ ਵੀ ਬੜੇ ਰੌਲੇ ਪੈਂਦੇ ਨੇ ਭਾਜੀ, ਕੋਈ ਮੈਦੇ ਵਾਲੀ ਚਾਂਪ ਆ, ਕੋਈ ਫਲਾਨੀ।
ਇਹ ਚਾਂਪ ਭਾਜੀ ਹੁਣ ਅੱਜ ਕੱਲ ਮੈਦੇ ਦੀ ਖਵਾ ਰਿਹਾ ਸੀ, ਸੋਇਆ ਪਲਾਂਟ ਬੇਸਡ ਚਾਂਪ ਲੈ ਕੇ ਆਈ ਦੀ ਹੈ, ਤਾਂ ਹੀ ਇਹਨੂੰ ਮੁਰਗੇ ਦੇ ਰੇਟ ਰੱਖਿਆ ਹੋਇਆ ਜੀ।
ਅੱਛਾ
180 ਦਾ 250 ਗ੍ਰਾਮ ਆ ਸੋਇਆ ਚਾਂਪ ਦਾ ਅਚਾਰ ਵੀ।
ਅੱਛਾ,
ਉਹ ਮੈਦੇ ਵਾਲੀ ਚਾਰ ਅਸੀਂ ਹਲਕੀ ਨਹੀਂ ਯੂਜ਼, ਚਾਂਪ ਯੂਜ਼ ਕਰਦੇ ਵੀ ਚਾਂਪ 'ਚ ਪਾਣੀ ਆ, ਹਲਕੀ ਯੂਜ਼ ਕਰ ਲਈਏ।
ਤੁਸੀਂ ਵੀ 400 ਰੁਪਏ ਕਿਲੋ ਵਾਲੀ ਵਰਤਦੇ ਹੋ?
ਹਾਂਜੀ ਹਾਂਜੀ ਭਾਜੀ, ਸੋਇਆ ਪਲਾਂਟ ਬੇਸਡ ਚਾਂਪ ਹੁੰਦੀ ਜਿਹੜੀ।
ਜਿਹੜਾ ਇੱਕ ਹੋਰ ਆ, ਉਹ ਤਰਨਤਾਰਨ ਸਾਈਡ ਤੇ ਥਾਪੀਆਂ ਆਪਣੀਆਂ ਮਾਰਦਾ ਆ, ਉਹ ਵੀ ਕਹਿੰਦਾ ਸਾਡੀ ਤਰਨਤਾਰਨ ਵਾਲੀ ਚਾਂਪ ਆ।
ਹਾਂਜੀ ਹਾਂਜੀ, ਉਹ ਨਹੀਂ, ਅਸੀਂ ਉਹ ਕੰਮ ਨਹੀਂ ਹੈਗਾ। ਹੋ ਗਏ, ਹੋ ਗਏ, ਖੋਖਾ ਆ ਗਿਆ ਜੀ। ਇਹ ਸੌਦਾ ਬੋਲਦਾ ਸਾਡਾ, ਅਸੀਂ ਨਹੀਂ ਬੋਲਦੇ ਜੀ ਜ਼ਿਆਦਾ
ਬਿਲਕੁਲ ਚਾਹੀਦਾ ਵੀ ਹੋਇਆ ਬਈ, ਕੰਮ ਬੋਲਣਾ ਚਾਹੀਦਾ, ਨਾ ਕਿ ਤੁਹਾਡੇ ਆਪਣੇ ਤੁਸੀਂ ਬੋਲੀ ਜਾਓ ਤੇ ਕੰਮ ਤੁਹਾਡਾ ਬੋਲੇ ਨਾ।
ਭਾਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਅੱਜ ਕੱਲ੍ਹ ਇੰਸਟਾਗ੍ਰਾਮ ਤੇ ਇੰਨੀਆਂ ਵੀਡੀਓ ਵਾਇਰਲ ਹੋਈਆਂ ਪਈਆਂ ਨੇ, ਉਹਨਾਂ ਦੀ ਸਿਰਫ ਬੰਦੇ ਹੀ ਬੋਲਦੇ ਨੇ, ਕੰਮ ਨਹੀਂ ਬੋਲਦੇ।
ਹਾਂਜੀ, ਅੱਛਾ ਜੀ,
ਇਹ ਗੱਲ ਹੈਗੀ ਹਕੀਕਤ ਆ ਭਾਜੀ। ਤੇ ਅੱਜ ਬਈ ਹੁਣ ਸਾਨੂੰ ਦੱਸੋ ਪਹਿਲਾਂ ਕੀ ਖਵਾਉਣਾ ਭਾਜੀ?
ਆ ਲਓ ਜੀ। ਤੁਸੀਂ ਜੀ ਭਾਜੀ ਪਹਿਲੇ ਸਾਡਾ ਚਿਕਨ ਟਿੱਕਾ ਟਰਾਈ ਕਰੋ, ਇੱਕ ਤਾਂ ਫੂਡ ਸੈਲਿੰਗ ਆਈਟਮ ਹੈ।
ਬਿਲਕੁਲ।
ਉਸ ਤੋਂ ਬਾਅਦ ਤੁਹਾਨੂੰ ਅਚਾਰ ਖਵਾਉਂਦੇ ਆ ਜੀ।
ਓਏ ਹੋਏ ਹੋਏ ਭਾਜੀ, ਅਚਾਰ ਦਾ ਸਵਾਦ ਆ ਗਿਆ, ਦੇਖ ਕੇ ਸਵਾਦ ਆ ਗਿਆ ਭਾਜੀ।
ਦੇਖ ਕੇ ਆ ਗਏ ਜੀ।
ਭਾਈ ਰੇਟ ਦੱਸੋ ਕੀ ਹੈ ਭਾਜੀ ਅਚਾਰ ਦਾ?
ਕਿਸ ਚੀਜ਼ ਦਾ ਜੀ? ਅਚਾਰ ਭਾਜੀ ਜਿਹੜਾ ਤਾਂ ਮਟਨ ਦਾ ਹੈਗਾ ਉਹ 300 ਰੁਪਏ ਪਾਈ ਹੈ ਜੀ ਅਚਾਰ ਇਹ।
300 ਰੁਪਏ ਭਈਆ, 1200 ਰੁਪਏ ਕਿਲੋ।
ਹਾਂਜੀ, 1200 ਰੁਪਏ ਕਿਲੋ ਹੋ ਗਿਆ ਜੀ।
ਓਕੇ ਜੀ।
ਜਿਹੜਾ ਚਿਕਨ ਦਾ 180 ਰੁਪਏ ਪਾਈ ਹੈ, 720 ਰੁਪਏ ਕਿਲੋ।
ਆ 180 ਰੁਪਏ, 720 ਰੁਪਏ ਕਿਲੋ।
ਹਾਂਜੀ, ਚਾਂਪ ਦਾ ਵੀ 180 ਰੁਪਏ ਪਾਈ ਹੈ, 720 ਰੁਪਏ ਕਿਲੋ ਜੀ।
ਕੀ ਬਾਤ ਹੈ ਭਾਜੀ। ਚਾਂਪ ਵਾਲਾ 720 ਰੁਪਏ ਕਿਲੋ।
ਹਾਂਜੀ ਭਾਜੀ,
ਕੀ ਬਾਤ ਹੈ ਭਾਜੀ, ਚਾਂਪ ਇੱਕ ਬਰਾਬਰ ਕਰਤੀ ਹੈ
ਨਾਲ ਇਹਦੇ ਰੁਮਾਲੀ ਰੋਟੀ ਸਰਵ ਕਰੀ ਦੀ ਹੈ ਜੀ।
ਅਚਾਰ ਦੇ ਨਾਲ ਵੀ।
ਅਚਾਰ ਦੇ ਨਾਲ ਵੀ ਰੁਮਾਲੀ ਰੋਟੀ ਕਸਟਮਰ ਖੁਸ਼ ਹੋ ਕੇ ਖਾਂਦੇ ਨੇ ਜੀ।
ਓਏ ਹੋਏ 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 ਭਾਜੀ, ਇੱਧਰ ਤੁਹਾਨੂੰ ਇੱਕ ਚੀਜ਼ ਦਿਖਾ ਦਵਾਂ ਪਹਿਲਾਂ, ਤੇ ਇੱਧਰ ਬਾਈ ਹੁਣੀ ਲੱਗੇ ਹੋਏ ਨੇ ਬਾਰਬੀਕਿਊ ਕਰਨ ਵਾਸਤੇ, ਇੱਧਰ ਟਿੱਕੇ ਚੱਲਦੇ ਪਏ ਨੇ। ਕੀ ਬਾਤ ਹੈ ਭਾਜੀ, ਆਏ ਹਾਏ ਹਾਏ। ਇਹ ਚੱਲਦਾ ਲਾਈਵ ਸਿਸਟਮ, ਇੱਥੋਂ ਪਤਾ ਲੱਗਦਾ ਵੀ ਵਾਕਈ ਜਿਹੜੀ ਅਸਲ ਦੇ ਵਿੱਚ ਚੀਜ਼ ਆ ਉਹ ਕੀ ਆ। ਓਏ ਹੋਏ ਹੋਏ ਹੋਏ, ਕੀ ਬਾਤ ਹੈ ਯਾਰ, ਜ਼ਬਰਦਸਤ ਭਾਜੀ। ਵਾਕਈ ਇਹਨੂੰ ਦੇਖ ਕੇ ਅੱਜ ਮੂੰਹ 'ਚ ਪਾਣੀ ਆਉਂਦਾ। ਕਿਉਂ ਭਾਜੀ? ਵਾਹ ਜੀ ਵਾਹ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਭਾਜੀ। ਹਾਂਜੀ ਭਾਜੀ, ਤੁਹਾਨੂੰ ਕੀ ਹੋ ਗਿਆ ਹੈ? ਹੁਣ ਗੱਡੀ ਦੇ ਹੱਡੀਆਂ ਚੱਕਣ ਆਏ, ਇਧਰੋਂ ਹੱਡੀਆਂ ਚੱਕਣ ਆਉਂਦੇ ਨੇ। ਬਿਲਕੁਲ, ਗੱਡੀ ਵਾਲਿਆਂ ਨੂੰ ਵੀ ਆ ਜਾਓ ਭਾਈ, ਆ ਕੇ ਗੱਡੀਆਂ ਖੜੀਆਂ ਨੇ। ਤੇ ਆ ਜਾਓ ਹੁਣ ਇੱਧਰ ਚੱਲਦੇ ਆ ਦੁਬਾਰਾ ਬਾਈ ਕੋਲ। ਤੇ ਬਾਈ ਜੀ, ਤੇ ਅੱਛਾ ਹੁਣ ਸਾਨੂੰ ਕਿਹੜਾ ਟਿੱਕਾ ਜਿਹੜਾ ਖਵਾ ਰਹੇ ਹੋ ਭਾਜੀ, ਉਹ ਦੱਸੋ ਸਾਨੂੰ।
ਤੁਹਾਨੂੰ ਚਿਕਨ ਟਿੱਕਾ ਖਵਾ ਰਹੇ ਹਾਂ ਜੀ ਪਹਿਲੇ ਤਾਂ, ਸਭ ਤੋਂ ਪਹਿਲੇ।
ਚਿਕਨ ਟਿੱਕਾ।
ਹਾਂਜੀ ਭਾਜੀ।
ਅੱਛਾ, ਪਰ ਇੱਕ ਸ਼ਰਤ ਹੋਊਗੀ ਸਾਡੀ ਭਾਜੀ।
ਹਾਂਜੀ ਹਾਂਜੀ ਜੀ।
ਭਾਈ ਜੋ ਵੀ ਅਸੀਂ ਖਾਵਾਂਗੇ, ਜਿੰਨਾ ਵੀ ਬਣੂਗਾ ਬਿੱਲ, ਅਸੀਂ ਪੇਮੈਂਟ ਪੇ ਕਰਾਂਗੇ, ਪਹਿਲਾਂ ਤੁਹਾਨੂੰ ਕਲੀਅਰ ਕਰ ਦਈਏ ਭਾਜੀ।
ਸਰ ਤੁਸੀਂ ਗੈਸਟ ਹੋ ਜੀ ਸਾਡੇ।
ਭਾਜੀ ਗੈਸਟ ਅਲੱਗ ਚੀਜ਼ਾਂ ਨੇ, ਠੀਕ ਹੈ ਜੀ। ਅਸੀਂ ਤਾਂ ਸਗੋਂ ਚੈਲੰਜ ਰੱਖਿਆ ਆ, ਕਈ ਲੋਕ ਸਾਨੂੰ ਕਹਿੰਦੇ ਨੇ ਫ੍ਰੀ ਖਾਣਾ ਖਾਣ ਚੱਲ ਜਾਂਦੇ ਆ।
ਅੱਛਾ ਜੀ।
ਮੈਂ ਤਾਂ ਕਿਹਾ ਵੀ ਮੇਰੇ ਨਾਲ ਸ਼ੂਟ ਤੇ ਚੱਲੋ, ਸਾਡੇ ਵੀਡੀਓ ਅਸੀਂ ਸ਼ੂਟ ਕਰਾਂਗੇ, ਤੁਸੀਂ ਸਿਰਫ ਫ੍ਰੀ ਖਾਣਾ ਭਾਜੀ।
ਅੱਛਾ ਜੀ, ਠੀਕ ਹੈ ਜੀ,
ਇੱਕ ਵਾਰੀ ਫ੍ਰੀ ਖਾ ਕੇ ਦੇਖੋ, ਤੁਹਾਨੂੰ ਪਤਾ ਲੱਗੂ ਵੀ ਕਿਵੇਂ ਫ੍ਰੀ ਖਾਈਦਾ ਆ।
ਸਹੀ ਗੱਲ ਹੈ ਜੀ।
ਅਸੀਂ ਤਾਂ 10,000 ਦੀ ਸ਼ਰਤ ਰੱਖੀ ਵੀ ਸਾਡੇ ਕੋਲ 10,000 ਲੈ ਲਓ, ਫ੍ਰੀ ਖਾ ਕੇ ਦਿਖਾਓ ਇੱਕ ਵਾਰੀ।
ਅੱਛਾ ਠੀਕ ਹੈ ਜੀ, ਠੀਕ ਹੈ ਭਾਜੀ।
ਇਸ ਕਰਕੇ ਫ੍ਰੀ ਖਾਣਾ ਨਹੀਂ, ਆਪਣੇ ਭਰਾ ਦੀ ਸਪੋਰਟ ਕਰਨੀ ਹੈ ਤੇ ਆਪਣਾ ਖਾ ਕੇ ਕਰਨੀ ਹੈ ਭਾਜੀ।
ਅੱਜ ਕੱਲ੍ਹ ਤਾਂ ਜੀ ਸੋਸ਼ਲ ਮੀਡੀਆ ਤੇ ਵੀ ਟ੍ਰੈਂਡ ਚੱਲ ਰਿਹਾ, ਪੰਜਾਬ ਨੂੰ ਪੰਜਾਬੀਅਤ ਨੂੰ ਪ੍ਰਮੋਟ ਕਰੋ।
ਭਾਜੀ ਪੰਜਾਬ ਪੰਜਾਬੀ ਨੂੰ ਪ੍ਰਮੋਟ ਅਸੀਂ ਕਰ ਰਹੇ ਹਾਂ, ਪਰ ਉਹਦੇ ਵਿੱਚ ਪੰਜਾਬੀ ਉਹ ਪੰਜਾਬੀ ਦੇ ਲੱਤਾਂ ਖਿੱਚ ਰਿਹਾ ਆ।
ਹਾਂਜੀ ਹਾਂਜੀ ਭਾਜੀ, ਉਹ ਤਾਂ ਹੈ ਹੀ ਹੈ ਭਾਜੀ,
ਅਸੀਂ ਹੈਰਾਨ ਹੁੰਦੇ ਕਈ ਵੇਲੇ, ਅਸੀਂ ਤਾਂ ਕਹਿੰਦੇ ਹੁੰਦੇ ਆ ਵੀ ਮੇਰੇ ਚੈਨਲ ਤੇ 36,000 ਸਬਸਕ੍ਰਾਈਬਰ ਆ, ਮੈਨੂੰ ਲੱਗਦਾ ਇੱਥੇ ਘੱਟੋ ਘੱਟ ਜ਼ਿਆਦਾ ਨਹੀਂ ਲੱਖ ਸਬਸਕ੍ਰਾਈਬਰ ਹੋਇਆ ਹੋਣਾ ਚਾਹੀਦਾ ਹੁਣ ਤੱਕ, ਜੇ ਪੰਜਾਬ ਪੰਜਾਬੀ ਵਾਲੇ ਪਿਆਰ ਕਰਦੇ ਹੁੰਦੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਾਈ ਜੀ,
ਕੁਝ ਕੁ ਲੋਕ ਛੱਡ ਕੇ ਬਾਕੀ ਦਾ ਬਸ ਲੱਤਾਂ ਖਿੱਚ ਹੁੰਦੇ ਵੀ ਇਹ ਅੱਗੇ ਕਿਉਂ ਵਧਣ ਡਿਆ, ਵੀ ਪੰਜਾਬੀ ਨਿਊਜ਼ 'ਚ ਹੀ ਗਾਲਾਂ ਗੂਲਾਂ ਕੱਢਦੇ ਰਹਿਣਾ, ਹੋਰ ਅੱਗੇ ਨਾ ਵਧਣ ਬਸ।
ਸਹੀ ਗੱਲ ਹੈ ਜੀ। ਨਹੀਂ ਪਤਾ ਜੀ, ਸਹੀ ਗੱਲ ਹੈ ਜੀ।
ਪਰ ਰੌਲਾ ਮੇਰੇ ਇਸ ਚੀਜ਼ ਦਾ ਆ। ਤੇ ਚਲੋ ਭਾਜੀ ਹੁਣ ਸਾਡੇ ਵਾਸਤੇ ਕਰੋ ਟਿੱਕਾ ਤਿਆਰ, ਤੇ ਉਸ ਤੋਂ ਬਾਅਦ ਬਾਕੀ ਚੱਲਦੇ ਆ ਅਚਾਰ ਵਾਲੇ ਪਾਸੇ ਨੂੰ, ਤੇ ਨਾਲ ਬਾਕੀ ਫਿਰ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ।
ਲਓ ਜੀ, ਲਓ ਲਓ ਜੀ, ਟਿੱਕਾ ਲਗਾਓ ਜੀ।
ਭਾਜੀ ਇਹ ਟਿੱਕੇ ਦਾ ਮੈਨੂੰ ਹੁਣ ਰੇਟ ਦੱਸੋ ਨਾਲ ਨਾਲ ਕੀ ਹੈਗਾ ਆ।
ਚਿਕਨ ਟਿੱਕਾ ਹੈਗਾ ਜੀ, ਇਹ 150 ਦੀ ਹਾਫ ਪਲੇਟ ਹੈ ਜੀ, ਦੋ ਸਟਿਕਸ ਹੁੰਦੀਆਂ ਨੇ ਇਹਦੇ 'ਚ 12 ਪੀਸ।
ਆ ਦੋ ਸਟਿਕ
ਹਾਂਜੀ, 150 ਦੀ। ਇਹ ਥਾਈ ਬੋਨਲੈਸ ਹੈ ਜੀ, ਚੈਸਟ ਦਾ ਟਿੱਕਾ ਨਹੀਂ ਯੂਜ਼ ਕਰਦੇ ਅਸੀਂ, ਥਾਈ ਦਾ 100%।
ਭਾਜੀ ਇੰਨਾ ਸਸਤਾ ਕਿੱਥੋਂ ਕਿਉਂ ਕਰ ਰਹੇ ਹੋ ਤੁਸੀਂ ਇੰਨਾ ਸਸਤਾ?
ਬਾਈ ਜੀ ਬਸ ਸਸਤੀ ਚੀਜ਼ ਤੇ ਵਧੀਆ ਚੀਜ਼ ਦੇ ਰਹੇ ਹਾਂ, ਤਾਂ ਹੀ ਕਸਟਮਰ ਦੀ ਭੀੜ ਹੁੰਦੀ ਹੈ ਜੀ।
ਅੱਛਾ ਨਹੀਂ, ਕਸਟਮਰ ਦੀ ਭੀੜ ਤਾਂ ਠੀਕ ਹੈ ਭਾਜੀ, ਪਰ ਫਿਰ ਵੀ ਇੰਨਾ ਸਸਤਾ ਦੇਣਾ ਕਿਤੇ ਮੈਨੂੰ ਨਹੀਂ ਲੱਗਦਾ ਯਾਰ ਵੈਲਿਊ ਗੱਲ ਹੈ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ ਜੀ, ਅਸੀਂ ਮਤਲਬ ਹਾਫ ਟਿੱਕਾ 12 ਪੀਸ ਹੁੰਦੇ ਆ ਜੀ ਹਾਫ ਦੇ ਵਿੱਚ।
150 ਰੁਪਏ ਦਾ, 150 ਰੁਪਏ ਦਾ ਹਾਫ ਚਿਕਨ। ਇਹ ਹਾਫ ਟਿੱਕੇ ਦੇ ਕਿੰਨੇ ਪੀਸ ਹੁੰਦੇ ਇਹਦੇ ਵਿੱਚ? ਘੱਟੋ ਘੱਟ ਹਾਫ ਚ 12 ਪੀਸ। ਆ ਦੋ ਸਿੱਖਾਂ ਜਿਹੜੀਆਂ ਆ ਹਾਫ ਆ।
ਹਾਂਜੀ ਭਾਜੀ, ਇਹ ਹਾਫ ਪਲੇਟ ਹੈ ਜੀ।
ਕਿਆ ਬਾਤ ਹੈ ਯਾਰ ਬਈ, ਇੰਨਾ ਸਸਤਾ ਤੁਸੀਂ ਯਾਰ ਮੈਨੂੰ ਨਹੀਂ ਸਮਝ ਲੱਗਦੀ ਕਿਵੇਂ ਦੇ ਰਹੇ ਹੋ ਬਈ।
ਬਾਈ ਜੀ ਸ਼ੁਰੂ ਤੋਂ ਹੀ ਇਹ ਰੇਟ ਹੈ ਜੀ,
ਅੱਛਾ,
ਅਸੀਂ ਸ਼ੁਰੂ ਤੋਂ ਹੀ ਰੇਟ ਵੇਚ ਰਹੇ ਹਾਂ ਜੀ।
ਓ ਕਿਆ ਬਾਤ ਹੈ ਭਾਜੀ। ਚਲੋ ਭਾਈ, ਹੁਣ ਮੇਨ ਗੱਲ ਇਹ ਆ ਵੀ ਹੁਣ ਤੁਸੀਂ ਵੇਚ ਰਹੇ ਹੋ, ਅੱਜ ਤੁਹਾਡਾ ਸਵਾਦ ਦੇਖਦੇ ਆ ਵੀ ਸਵਾਦ ਕਿਵੇਂ ਦਾ ਆ।
ਹਾਂਜੀ ਹਾਂਜੀ, ਟੇਸਟ ਕਰਕੇ ਤੁਸੀਂ ਰਿਵਿਊ ਦਿਓ ਜੀ।
ਸਾਨੂੰ ਪਤਾ ਲੱਗਦਾ ਵੀ ਅਸੀਂ ਇੰਸਟਾਗ੍ਰਾਮ ਦੇ ਉੱਤੇ ਸਾਰੀਆਂ ਚੀਜ਼ਾਂ ਫੇਕ ਨਹੀਂ ਹੁੰਦੀਆਂ, ਇੰਸਟਾਗ੍ਰਾਮ ਤੇ ਕੋਈ ਚੀਜ਼ਾਂ ਚੰਗੀਆਂ ਵੀ ਲੱਭਦੀਆਂ ਨੇ।
ਅੱਛਾ ਹਾਂਜੀ ਹਾਂਜੀ,
ਔਰ ਆ ਗਿਆ ਸਾਡੇ ਟਿੱਕੇ।
ਆ ਗਿਆ ਤੁਹਾਡਾ ਟਿੱਕਾ ਜੀ।
ਭਾਈ ਹੁਣ ਇਹਦੇ ਵਿੱਚ ਕੀ ਕੀ ਪਾਉਣ ਲੱਗੇ ਹੋ?
ਇਹਦੇ 'ਚ ਆਊਗਾ ਜੀ ਲੈਮਨ।
ਇਹ ਲੈਮਨ ਨਹੀਂ ਹੈਗਾ ਭਾਜੀ, ਇਹ ਜਿਹੜਾ ਸਾਡੇ ਨੈਗੇਟਿਵ ਕਮੈਂਟ ਕਰਨ ਵਾਲੇ ਉਹਨਾਂ ਦੇ ਨਮਕ ਆ, ਇਹ ਪੂਰਾ ਨਿੰਬੂ ਨਿਚੋੜਿਆ ਜਾ ਰਿਹਾ ਉਹਨਾਂ ਦੇ।
ਸਹੀ ਗੱਲ ਹੈ ਜੀ। ਉੱਪਰ ਆ ਗਿਆ ਜੀ ਚਾਟ ਮਸਾਲਾ।
ਆਏ ਹੋਏ, ਨਿੰਬੂ ਪਾ ਕੇ ਉੱਪਰ ਚਖਮਾ ਤੇ ਨਮਕ ਪਾਉਣਾ ਸਵਾਦ ਅਲੱਗ ਹੀ ਹੈ ਭਾਜੀ ਫਿਰ।
ਸਹੀ ਗੱਲ ਹੈ ਜੀ।
ਕਿਆ ਬਾਤ ਹੈ ਭਾਜੀ।
ਇਹ ਤੁਹਾਡਾ ਹਾਫ ਪਲੇਟ ਟਿੱਕਾ ਹੋ ਗਿਆ ਜੀ ਰੈਡੀ। ਇਸ ਹਾਂਜੀ ਹਾਂਜੀ,
ਅੱਛਾ, ਹਾਫ ਪਲੇਟ ਡਨ ਹੋ ਗਿਆ ਜੀ, ਵਾਹ ਜੀ ਵਾਹ। ਤੇ ਹੁਣ ਇਹਦੇ ਨਾਲ ਕੀ ਦੇਣਾ ਤੁਸੀਂ?
ਇਹਦੇ ਨਾਲ ਸਾਡੀ ਮਿੰਟ ਸੌਸ ਤੇ ਸੈਲਡ ਜੀ।
ਸੈਲਡ ਆਊਗਾ ਤੇ ਨਾਲ ਫਿਰ ਰੁਮਾਲੀ ਰੋਟੀ।
ਹਾਂਜੀ, ਰੁਮਾਲੀ ਰੋਟੀ ਵੀ ਹੈਗੀ ਹੈ ਜੀ, ਉਹ ਵੀ।
ਅੱਛਾ, ਉਹ ਵੀ ਦਿਓ ਯਾਰ, ਫਿਰ ਸਵਾਦ ਤਾਂ ਰੁਮਾਲੀ ਰੋਟੀ ਦਾ ਲੈ ਕੇ ਦੇਖੀਏ ਭਾਜੀ।
ਆਹ ਤੁਹਾਡੀ ਪਲੇਟ ਤਿਆਰ ਹੋ ਗਈ ਜੀ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ ਜੀ, ਬਹੁਤ ਵਧੀਆ ਭਾਜੀ। ਤੇ ਆਹ ਬਣੀ ਨਾ ਗੱਲ, ਹੁਣ ਇਹਨੂੰ ਕਹਿੰਦੇ ਆ ਹੁਣ ਅਸਲੀ ਟਿੱਕੇ ਦੀ ਪਲੇਟ। ਠੀਕ ਹੈ ਜੀ।
ਹਾਂਜੀ ਜਤਿਨ ਭਾਜੀ
ਤੇ ਹੁਣ ਕਰਨਾ ਕੀ ਆ, ਪਹਿਲਾਂ ਆਪਾਂ ਟੇਸਟ ਕਰਦੇ ਆ। ਬਾਈ ਰੁਮਾਲੀ ਰੋਟੀ ਇੱਕ ਨਾਲ ਜ਼ਰੂਰ ਦਿਓ ਸਾਨੂੰ।
ਲੱਗ ਗਿਆ ਜੀ, ਆ ਜਾਓ। ਦੇ ਰਹੇ ਹਾਂ ਜੀ, ਦੇ ਰਹੇ। ਹਾਫ ਤੰਦੂਰੀ ਲਾਓ ਜੀ,
ਤੇ ਇੱਥੇ ਆ ਜਾਓ ਜੀ ਭਾਜੀ,
ਇਹਦਾ ਹੈਡਫੋਨ ਯਾਰ
ਇਹਨੂੰ ਗੂਗਲ ਪੇ ਵਾਲੇ ਨੂੰ ਪਰੇ ਕਰ ਦਈਏ।
ਛੱਡ ਦਿਓ। ਇੱਕ ਰੁਮਾਲੀ ਰੋਟੀ ਦਿਓ, ਸੇਕਿਓ ਨਾ ਜ਼ਿਆਦਾ, ਸੇਕਿਓ ਨਾ ਜ਼ਿਆਦਾ, ਕੱਲੀ ਗਰਮ ਕਰਨੀ ਹੈ ਬਸ।
ਤੇ ਇੱਧਰ ਦਿਖਾ ਦਈਏ ਤੁਹਾਨੂੰ, ਇਹ ਅਮਨ ਪਿਸ਼ੌਰੀ, ਨਾਲ ਉੱਪਰ ਮੋਬਾਈਲ ਨੰਬਰ ਵੀ ਦਿੱਤਾ ਹੋਇਆ, ਲੋਕੇਸ਼ਨ ਤੁਹਾਨੂੰ ਦੇ ਦਿਆਂਗੇ ਕਿੱਥੇ ਤੁਸੀਂ ਆਉਣਾ, ਬਹੁਤ ਸੌਖੀ ਲੋਕੇਸ਼ਨ ਆ।
ਲੱਗ ਗਿਆ, ਲੱਗ ਗਿਆ ਪੁੱਤਰ, ਲੱਗ ਗਿਆ।
ਤੇ ਥੋੜਾ ਕੈਮਰਾ ਤਾਂ ਰੱਖੀ, ਪੱਗ ਨਾ ਕੱਟ ਹੋਵੇ, ਠੀਕ ਆ, ਓਕੇ।
ਦੇ ਮੈਂ ਰੱਖ ਕੇ ਪਲੇਟ।
ਆ ਲਓ ਜੀ,
ਤੇ ਹੁਣ ਆਪਾਂ ਪਹਿਲਾਂ ਟਿੱਕੇ ਨੂੰ ਇੱਕ ਵਾਰੀ ਟਰਾਈ ਕਰ ਲਈਏ ਸਿੰਪਲ ਵੇ ਨਾਲ, ਉਦੋਂ ਬਾਅਦ ਆ ਜਾਣੀ ਆਪਣੀ ਰੁਮਾਲੀ ਰੋਟੀ।
ਦੇ ਰਹੇ ਹਾਂ ਜੀ। ਆ ਲਓ ਸਰ, ਰੁਮਾਲੀ ਰੋਟੀ ਆ ਗਈ।
ਓਏ ਹੋਏ ਹੋਏ ਭਾਜੀ, ਕਿਆ ਬਾਤ ਹੈ ਯਾਰ,
ਇੱਥੇ ਥੋੜੀ ਚਟਨੀ ਪਾ,
ਲਓ ਲਓ, ਪਿਆਜ਼ ਵੀ ਦੇਵਾਂ?
ਥੋੜੇ ਬਾਅਦ
ਵੀਰਵਾਰ ਕਰਕੇ ਗਾਹਕ ਘੱਟ ਹੈਗਾ, ਕੱਲ ਆਉਂਦੇ ਤੁਸੀਂ।
ਓਏ ਹੋਏ
ਸਹੀ ਗੱਲ ਹੈ ਜੀ।
ਅੱਛਾ ਹੋ ਮੈਂ ਮੁੰਡੇ ਨੂੰ ਪੁੱਛਿਆ, ਕਹਿੰਦਾ ਵੀਰਵਾਰ ਆੜ।
ਤਾਂ ਉਹ ਬੜਾ ਫਰਕ ਪੈਂਦਾ ਜੀ ਇੱਥੇ।
ਬਈ, ਪੱਕੀ ਗੱਲ ਆ। ਦੇਖੋ ਜੀ, ਚੀਜ਼ਾਂ ਜਿਹੜੀਆਂ ਇੰਸਟਾਗ੍ਰਾਮ ਦੇ ਉੱਤੇ ਹੁੰਦੀਆਂ ਨੇ, ਵਾਕਈ ਸਵਾਦ ਬਹੁਤ ਵਧੀਆ ਹੁੰਦੀਆਂ ਨੇ, ਕਮਾਲ ਦਾ ਸਵਾਦ, ਜ਼ਬਰਦਸਤ।
ਰਾਹੁਲ, ਉਹ ਲਿਫਾਫਾ ਚੱਕ ਕੇ ਵਿੱਚ ਰੱਖ ਕਾਲਾ।
ਤੇ ਹੁਣ ਵਾਰੀ ਆ ਗਈ ਰੁਮਾਲੀ ਰੋਟੀ ਦੀ।
ਭਾਜੀ ਰੋਲ ਬਣੇਗਾ ਵੱਡਾ, ਉਹਦੇ ਦੋ ਪੀਸ ਹੋ ਜਾਣਗੇ ਬਸ।
ਇੱਕ ਰੁਮਾਲੀ ਰੋਟੀ ਨਾਲ ਇਹਦੇ ਉੱਤੇ ਟਿੱਕਾ,
ਇੱਕ ਟਿੱਕੇ ਦੇ ਦੋ ਪੀਸ ਹੋ ਜਾਣਗੇ, ਦੋ ਦੇ ਚਾਰ ਹੋ ਜਾਣਗੇ। ਇੱਕ ਮਲਾਈ ਟਿੱਕਾ, ਇੱਕ ਚਿਕਨ ਟਿੱਕਾ। ਰੋਲ ਬਣਾ ਦੇ।
ਦੇ ਰਹੇ ਆ ਜੀ, ਠੀਕ ਹੈ ਜੀ।
ਇੱਕ ਟਿੱਕਾ ਨਾਲ ਹੋਰ ਰੱਖਦੇ ਆ, ਨਾਲ ਆ ਗਿਆ ਇਹਦੇ ਉੱਤੇ ਪਿਆਜ਼।
ਚਿਕਨ ਆ ਗਿਆ, ਜਿਹਦਾ ਫੋਨ ਆਇਆ ਸੀ
ਓਏ ਹੋਏ ਹੋਏ, ਥੋੜ੍ਹਾ ਜਿਹਾ ਪਿਆਰ ਹੋਰ ਰੱਖੋ ਨਾਲ ਇਹਨੂੰ ਪਿਆਜ਼ ਕਰਕੇ।
ਹਾਂਜੀ ਹਾਂਜੀ, ਕੋਈ ਨਹੀਂ, ਉਹ ਆ ਰਹੇ ਆ ਭਾਜੀ।
ਹੁਣ ਇਹਨੂੰ ਕਰੋ ਇੱਥੇ ਗੁੱਛੀ।
ਆਪਣੇ ਉਹ ਚਿਕਨ ਦਾ ਅਚਾਰ ਹੁੰਦਾ ਹੈ, ਗ੍ਰੇਵੀ ਚਿਕਨ ਨਹੀਂ ਸ਼ੁਰੂ ਕੀਤਾ।
ਕਿਆ ਬਾਤ ਹੈ, ਐਡੀ ਕੁ ਬਾਈਟ ਜਦੋਂ ਹੋਵੇ ਨਾ ਫਿਰ
ਵੀ ਹੋਮਮੇਡ ਚਿਕਨ ਰੱਖਣ ਦੀ, ਘਰੋਂ ਬਣਾ ਕੇ ਲਿਆਇਆ ਕਰਾਂਗੇ।
ਫਿਰ ਵੀਡੀਓ ਵਾਲੇ ਹੋਰ ਆਏ ਹੋਏ ਆ ਪਿੱਛੇ, ਦੇਖੋ ਵੀਡੀਓ ਤਾਂ ਵਾਇਰਲ ਹੋਈ ਪਈ ਆਪਣੀ ਪੂਰੀ ਜੀ। ਵੀਡੀਓ ਦੇਖ ਕੇ ਆਏ ਆ ਕਹਿੰਦੇ।
Thank you ਭਾਜੀ। ਖਾਓ ਤੁਸੀਂ, ਟੇਸਟ ਕਰੋ ਜੀ।
ਟਿੱਕਾ ਦੇ ਕੀ ਕੀ ਦੇ ਤਾ ਰੱਖੋ।
ਦੇ ਦਿੱਤਾ ਜੀ।
ਭਾਜੀ, ਐਂਡ ਇਸ ਤੋਂ ਉੱਪਰ ਟਿੱਕਾ ਨਹੀਂ ਹੈਗਾ।
ਕੱਲ ਘੱਟੋ ਘੱਟ ਜੀ 15 ਗਾਹਕ ਆਏ, ਵੀਡੀਓ ਦੇਖ ਕੇ ਆਏ ਆ। ਘੱਟੋ ਘੱਟ 15 ਗਾਹਕ ਦੱਸ ਰਹੇ, ਵੱਧ ਹੀ ਆਏ ਹੋਣੇ ਆ। ਕੋਈ ਸ਼ਿਮਲਾਪੁਰੀ ਤੋਂ ਆ ਰਿਹਾ, ਕੋਈ
ਆਪਣੇ ਅਮਨ ਬਾਈ ਜੀ
ਆ ਗਏ ਜੀ।
ਜਾਓ ਜੀ।
ਆਓ ਜਰਾ ਇੱਧਰ।
ਹਾਂਜੀ ਸਰਦਾਰ ਜੀ।
ਭਾਜੀ ਇੱਕ ਗੱਲ ਦੱਸਾਂ ਵੀ ਟਿੱਕਾ ਵਾਕਈ ਕਮਾਲ ਦਾ, ਸੱਚੀ ਗੱਲ ਆ, ਅਮੇਜ਼ਿੰਗ ਫਲੇਵਰ ਭਾਜੀ।
ਹਾਂਜੀ, thank you ਜੀ, Thank you sir.
ਜਿਹੜਾ ਤੁਸੀਂ ਉੱਪਰ ਨਿੰਬੂ ਪਾਇਆ ਨਾ, ਓਏ ਹੋਏ ਹੋਏ, ਨਿੰਬੂ ਦਾ ਮਸਾਲੇ ਨਾਲ ਜਾਨ ਕੱਢ ਲਈ।
ਹਾਂਜੀ
ਉਹ ਜਿਹੜੇ ਨੈਗੇਟਿਵ ਕਮੈਂਟ ਵਾਲੇ ਵੀ ਨਾ, ਉਹਨਾਂ ਨੇ ਜਾਨ ਨਿਕਲੀ ਉਹ ਨਿੰਬੂ ਦੇ ਉੱਪਰ ਮਸਾਲਾ ਪੈਣਾ।
ਹਾਂਜੀ ਹਾਂਜੀ, ਚੀਕਾ ਪਵਾ ਦਿਆਂਗੇ।
ਇਹ ਵਾਕਈ ਚੀਕਾ ਪਾਉਣ ਵਾਲਾ ਟਿੱਕਾ ਹੈ ਜੀ ਇਹ।
ਠੀਕ ਹੈ ਜੀ, thank you ਜੀ।
ਵਾਕਈ ਭਾਜੀ ਕਮਾਲ ਦਾ ਫਲੇਵਰ ਬਹੁਤ ਵਧੀਆ। ਤੇ ਹੁਣ ਭਾਈ ਸਾਨੂੰ ਅਚਾਰ ਵੀ ਨਾਲ ਟੇਸਟ ਕਰਵਾ ਦਿਓ। ਰੁਮਾਲੀ ਰੋਟੀ ਸਾਡੇ ਕੋਲ ਪਈ ਆ ਤੇ ਨਾਲ ਮੈਂ ਕਿਹਾ ਇਹਨੇ ਟੇਸਟ ਕਰ ਲਈ ਆਪਾਂ ਨਾ।
ਠੀਕ ਹੈ ਜੀ, ਠੀਕ ਹੈ ਜੀ।
ਚਲੋ thank you so much ਭਾਈ।
ਅਚਾਰ ਕਿਹੜਾ ਖਾਓਗੇ ਸਰ, ਚਿਕਨ Mutton?
ਭਾਜੀ ਹੁਣ ਬੱਕਰੇ ਦਾ ਅਚਾਰ Mutton ਦਾ ਉਹ ਦੂਜੇ ਦਾ ਮਤਲਬ ਹੀ ਨਹੀਂ ਬਣਦਾ ਨਾ ਮੁਰਗੇ ਵਾਲਾ, ਬੱਕਰਾ ਹੀ ਹੁਣ ਦਿਓ ਭਾਜੀ ਫਿਰ।
ਠੀਕ ਹੈ ਜੀ, ਠੀਕ ਹੈ ਜੀ।
ਲਓ ਜੀ ਇੱਧਰ ਆ ਗਿਆ ਸਾਡੇ ਕੋਲ ਬੱਕਰੇ ਦਾ ਅਚਾਰ। ਇੱਧਰ ਚੈੱਕ ਕਰੋ ਜਰਾ ਭਾਈ, ਕਿਆ ਬਾਤ ਹੈ।
ਹਾਂਜੀ, ਪਾਸ ਫੇਲ ਭਾਜੀ।
ਅਚਾਰ ਵੀ ਨਾ ਐਨ ਸਬਜ਼ੀ ਵਾਲਾ ਹੀ ਆ, ਮਤਲਬ ਕਹਿ ਲਓ ਵੀ ਇੱਕ ਸਬਜ਼ੀ ਰੋਸਟ ਕੀਤੀ ਹੋਈ ਆ ਪ੍ਰੋਪਰ ਤਰੀਕੇ ਨਾਲ।
ਅਚਾਰ ਕਰਾਵਾਂ ਤੁਹਾਨੂੰ ਇੱਕ ਮਿੰਟ ਟੇਸਟ। ਅਚਾਰ ਦੇਖੋ ਭਾਜੀ। Thank you ਭਾਜੀ।
ਅਮਨ ਭਾਈ ਤੁਹਾਡੇ ਕੋਲ ਮਾਈਕ ਲੱਗਾ ਧਿਆਨ ਨਾਲ।
ਹਾਂਜੀ ਹਾਂਜੀ,
ਮਾਈਕ ਲੱਗਾ ਹੋਇਆ। ਅੱਛਾ,
ਤੇ ਵਾਕਈ ਵੀ ਕਮਾਲ ਦਾ ਅਚਾਰ ਦਾ ਫਲੇਵਰ ਆ। ਤੇ ਹੁਣ ਪਹਿਲਾਂ ਆਪਾਂ ਇਹਨੂੰ ਸਿੰਪਲ ਹੀ ਲੈਣਾ, ਰੁਮਾਲੀ ਰੋਟੀ ਨਾਲ ਖਾਂਦੇ ਭਾਜੀ।
ਇਹਦਾ ਰੋਲ ਬਣਨ ਲੱਗਿਆ ਹੁਣ ਟਿੱਕੇ ਆ ਜਿਹੜੇ ਤੁਸੀਂ ਖਾਦੇ ਟਿੱਕੇ।
ਕਿਆ ਬਾਤ ਹੈ ਜੀ। ਇਹਦੇ ਡਰਾਈ ਫਰੂਟ ਨਾਲ ਹੀ ਕਾਜੂ ਕੁਜੂ ਵਗੈਰਾ ਸਾਰਾ ਕੁਝ ਵਿੱਚ ਪਾਇਆ ਹੋਇਆ।
ਲਓ ਜੀ, ਆ ਦੇਖੋ ਖਾ ਕੇ ਭਾਜੀ।
ਤੇ ਹੁਣ ਵਾਰੀ ਆਈ ਜੀ ਟੇਸਟ ਕਰਨ ਦੀ।
ਹਾਂਜੀ ਜਤਿਨ ਭਾਜੀ, ਲਓ ਜੀ ਹਾਫ ਤੰਦੂਰੀ ਜਤਿਨ ਭਾਜੀ ਦਾ।
ਓਏ ਹੋਏ
ਸਾਈਡ ਕਰਦਾ ਸੀ, ਮੈਂ ਕਿਹਾ ਪਤਾ ਨਹੀਂ।
ਅਮਨ ਭਾਈ ਤੂੰ ਇੱਧਰ ਹੀ ਆ ਜਾ, ਆਈ ਦੁਕਾਨ ਛੱਡ ਦੇ।
ਹਾਂਜੀ ਆ ਗਏ ਜੀ, ਛੱਡਤੀ ਜੀ ਤੁਹਾਡੇ ਲਈ। ਹੋਰ ਦੱਸੋ?
ਭਾਜੀ ਸੱਚੀ ਗੱਲ ਦੱਸਾਂ, ਅਚਾਰ ਦਾ ਸਿਰਾ ਲਾਤਾ ਭਾਜੀ।
ਹਾਂਜੀ, Thank you ਜੀ।
ਪਹਿਲੀ ਪਹਿਲੀ ਵਾਰੀ ਮੈਂ ਦੋ ਸ਼ੂਟ ਕੀਤੇ ਨੇ, ਦੋ ਸ਼ੂਟਾਂ ਦੇ ਵਿੱਚ ਕਿਤੇ ਨਾ ਚੀਜ਼ਾਂ ਸਮਝ ਨਹੀਂ ਲੱਗਦੀਆਂ, ਪਰ ਅੱਜ ਤੀਜੇ ਸ਼ੂਟ ਦੇ ਵਿੱਚ ਆ ਕੇ ਅਸਲ ਅਚਾਰ ਦੀ ਸਮਝ ਲੱਗੀ ਵੀ ਅਚਾਰ ਵਾਕਈ ਅਚਾਰ ਵਰਗਾ ਹੋਣਾ ਚਾਹੀਦਾ।
ਅੱਛਾ ਜੀ, ਸਹੀ ਗੱਲ ਹੈ ਜੀ। ਜੀ ਅਚਾਰ ਵਰਗਾ ਹੀ ਭਾਜੀ। ਹੁਣ ਅਸੀਂ ਵੀ ਕਈ ਜਗ੍ਹਾ ਖਾਈਦਾ, ਪਹਿਲੇ ਬਣਾਉਣ ਤੋਂ ਪਹਿਲੇ ਜਦੋਂ ਨਈ ਕਾਰਟ ਸ਼ੁਰੂ ਕੀਤੀ ਸੀ, ਜਗ੍ਹਾ ਜਗ੍ਹਾ ਤੇ ਜਾ ਕੇ ਟਰਾਈ ਕਰੀਦਾ ਸੀ ਵੀ ਕੋਈ ਨਵੀਂ ਚੀਜ਼ ਸਾਡੇ ਮਾਈਂਡ 'ਚ ਆ ਜੇ।
ਬਿਲਕੁਲ
ਉਹ ਖਾਈਦਾ ਸੀਗਾ ਲੋਕਾਂ ਤੋਂ, ਉਹ ਗ੍ਰੇਵੀ ਚਿਕਨ ਟਾਈਪ ਮਤਲਬ ਬਣਾਇਆ ਹੁੰਦਾ ਉਹਨਾਂ ਨੇ, ਜਿੱਦਾਂ ਹੋਮਮੇਡ ਗ੍ਰੇਵੀ ਚਿਕਨ ਹੁੰਦਾ ਜੀ,
ਬਿਲਕੁਲ। ਜਾਂ ਉਹਦੇ ਵਿੱਚ ਮਤਲਬ ਵੀ ਉਹ ਦੂਜੇ ਜ਼ਿਆਦਾ ਪਾਏ ਹੁੰਦੇ ਨੇ, ਆਪਣਾ ਖੜੇ ਮਸਾਲੇ ਹੋ ਗਏ, ਜਾਂ ਉਹਦੇ ਵਿੱਚ ਤੇਲ ਬਹੁਤ ਜ਼ਿਆਦਾ ਪਾਇਆ ਹੁੰਦਾ।
ਖੜੇ ਮਸਾਲੇ ਜੀ। ਹਾਂਜੀ ਹਾਂਜੀ, ਤੇਲ ਪਾਇਆ ਹੁੰਦਾ ਜੀ, ਤੇ ਬਣਦਾ ਵੀ ਪਿਓਰ ਸਰੋਂ ਦੇ ਤੇਲ 'ਚ ਬਣਾਈਦਾ ਜੀ, ਡਰਾਈ ਫਰੂਟ ਪਾਈਦਾ ਵਿੱਚ ਸਾਰਾ।
ਪਰ ਕਿਆ ਬਾਤ ਹੈ ਭਾਜੀ
ਹਾਂਜੀ ਹਾਂਜੀ,
ਯਾਰ, ਵਾਕਈ ਭਾਜੀ ਕਮਾਲ ਦਾ ਫਲੇਵਰ ਆ ਭਾਈ। ਕਿੱਥੋਂ ਤੁਸੀਂ ਆਪ ਬਣਾਉਂਦੇ, ਕੌਣ ਬਣਾਉਂਦਾ ਇਹ?
ਇਹ ਫਾਦਰ ਸਾਹਿਬ ਬਣਾਉਂਦੇ ਨੇ ਜੀ ਮੇਰੇ,
ਓਏ ਹੋਏ ਹੋਏ, ਸੱਚੀ ਗੱਲ ਆ ਭਾਈ, ਵੀ ਤੁਹਾਡੇ ਹੱਥਾਂ 'ਚ, ਬਾਪੂ ਦੇ ਹੱਥਾਂ 'ਚ ਜਾਦੂ ਆ ਭਾਈ, ਸੱਚੀ ਗੱਲ ਆ।
ਇਹ ਮੇਰੇ ਫਾਦਰ ਸਾਹਿਬ ਬਣਾਉਂਦੇ ਆ ਜੀ। thank you ਜੀ।
ਤੇ
ਇਹ ਤਾਂ ਜੀ ਬਚਪਨ ਤੋਂ ਖਾਂਦੇ ਆ ਰਹੇ ਆ, ਤਾਂ ਕੰਮ ਹੁਣ ਸਾਨੂੰ 2-2.5 ਸਾਲ ਹੋਏ ਸ਼ੁਰੂ ਕੀਤੇ ਨੂੰ, ਤੇ ਬਚਪਨ ਤੋਂ ਹੀ ਫਾਦਰ ਸਾਹਿਬ ਨੇ ਸਰਦੀ 'ਚ ਬਣਾ ਕੇ ਰੱਖ ਦੇਣਾ, ਜਦੋਂ ਵੀ ਮਤਲਬ ਠੰਡ ਦੇ ਵਿੱਚ ਇਹੀ ਚੀਜ਼ ਖਾਈਦੀ ਸੀਗੀ ਜੀ ਅਚਾਰ।
ਅਮੇਜ਼ਿੰਗ ਭਾਜੀ।
Thank you ਜੀ।
ਟਿੱਕੇ ਕਮਾਲ ਦੇ, ਅਚਾਰ ਕਮਾਲ ਦਾ।
ਅਚਾਰ ਵੀ ਕਮਾਲ ਦਾ ਜੀ।
ਤੇ ਭਾਈ ਹੁਣ ਆਉਣਾ ਦੱਸੋ ਖਾਣ ਕਿੱਥੇ ਆ?
ਤੁਸੀਂ ਆਣਾ ਜੀ ਇੱਥੇ ਫਾਊਂਟਨ ਚੌਂਕ ਤੇ ਪਵੇਲੀਅਨ ਚੌਂਕ ਤੇ ਪਵੇਲੀਅਨ ਮੋਲ ਦੇ ਬਿਲਕੁਲ ਵਿਚਕਾਰ ਅਮਨ ਪਿਸ਼ੌਰੀ ਚਿਕਨ ਤੇ ਜੀ।
ਗੱਬੇ। ਤੇ ਸ਼ਾਮ ਨੂੰ ਕਿੰਨੇ ਵਜੇ ਆਉਣੇ ਭਾਈ, ਉਹ ਵੀ ਦੱਸੋ।
ਸ਼ਾਮੀ 5 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਤੁਹਾਨੂੰ ਇੱਥੇ ਹੀ ਮਿਲਾਂਗੇ ਜੀ।
5 ਵਜੇ ਤੋਂ ਲੈ ਕੇ ਸ਼ਾਮੀ 11 ਵਜੇ ਤੱਕ। ਪਰ ਤੁਸੀਂ ਆਉਣਾ ਕਿੰਨੇ ਵਜੇ ਆ? ਲਗਭਗ 5:45 ਵਜੇ ਤੱਕ ਆਉਣਾ, ਕਿਉਂਕਿ ਬਾਈ ਥੋੜਾ ਲੇਟ ਆਉਂਦਾ ਆ। ਕਿਉਂ ਬਾਈ?
ਹਾਂਜੀ ਹਾਂਜੀ ਭਾਜੀ।
ਗੱਡੀ ਚੱਕ ਆਉਣ ਤੋਂ ਨਾ ਡਰੇ, ਭਾਈ ਦਾ ਨਾਂ ਲੈ ਦੋ।
ਹਾਂ, ਇੱਥੇ ਮੋਹਰੇ ਜੇ ਕਹਿੰਦੇ ਗੱਡੀ ਗੁੱਡੀ ਚੱਕਣ ਵਾਲਾ ਹੋਵੇ ਤਾਂ ਬਾਈ ਨੂੰ ਫੋਨ ਕਰ ਸਕਦੇ ਆ, ਗੱਡੀ ਨਹੀਂ ਚੱਕੀ ਜਾਣੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਕਿਉਂ ਭਾਜੀ? ਕੋਈ ਟਿੱਕੇ ਟੁੱਕੇ ਚੱਲਦੇ ਇੱਥੋਂ ਫਿਰ ਉਹਨਾਂ ਦੇ ਵੀ
ਹਾਂਜੀ ਹਾਂਜੀ ਭਾਜੀ।
ਪੂਰੀ ਬੱਲੇ ਬੱਲੇ ਆ ਬਾਈ ਹੁਣ ਦੀ।
ਹਾਂਜੀ ਹਾਂਜੀ ਭਾਜੀ,
ਬਾਕੀ ਭਾਜੀ ਅਚਾਰ ਤੁਹਾਡਾ ਬਹੁਤ ਕਮਾਲ ਦਾ ਆ, ਜ਼ਬਰਦਸਤ ਭਾਜੀ।
thank you ਜੀ।
ਵੀ ਹੁਣ ਪਤਾ ਲੱਗਾ ਅਸਲੀ ਅਚਾਰ ਹੋਣੇ ਕਿੱਦਾਂ ਚਾਹੀਦੇ ਨੇ।
ਭਾਜੀ ਜਦੋਂ ਆਪਾਂ ਅਚਾਰ ਦੇ ਬਾਰੇ ਸੋਚਦੇ ਹਾਂ, ਮਾਈਂਡ 'ਚ ਡੈਫੀਨੇਸ਼ਨ ਉਹਦੀ ਕੀ ਆਉਂਦੀ ਵੀ ਅਚਾਰ ਅਸੀਂ ਅੰਬ ਦਾ ਖਾਧਾ ਜਾਂ ਉਹਦਾ ਖਾਧਾ।
ਬਿਲਕੁਲ
ਫਲੇਵਰ ਜੇ ਅਚਾਰ ਦੇ ਵਿੱਚ ਅਚਾਰ ਹੀ ਨਾ ਹੋਵੇ ਤਾਂ ਉਹਦਾ ਫਾਇਦਾ ਕੀ ਜੀ ਅਚਾਰ ਕਹਿਣ ਦਾ ਉਹਨੂੰ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਹਾਂਜੀ, ਤੁਸੀਂ ਦੱਸੋ ਜੀ ਕੀ ਖਾਓਗੇ?
ਤੇ ਭਾਜੀ ਹੁਣ ਸਾਡੇ ਲਈ ਹੋਰ ਕੀ ਲਾਇਆ ਤੁਸੀਂ?
ਫਿਸ਼ ਵੀ ਹੈਗੀ ਆਪਣੇ ਕੋਲ, ਫਰਾਈਡ ਫਿਸ਼, ਫਰਾਈਡ ਚਿਕਨ, creamy ਦੇ ਵਿੱਚ ਕੋਈ ਟੇਸਟ ਕਰਨਾ ਉਹ ਦੱਸੋ ਜੀ। ਅਫਗਾਨੀ ਚਿਕਨ ਹੈ, ਲੈਮਨ ਹੈ।
ਤੁਸੀਂ ਇੱਕ ਲੈਮਨ ਚਿਕਨ ਲਵਾਓ ਭਾਜੀ।
ਅੱਛਾ ਜੀ, ਠੀਕ ਹੈ ਜੀ, thank you ਜੀ।
ਠੀਕ ਹੈ ਜੀ, ਬਾਕੀ ਬਹੁਤ ਕਮਾਲ ਦਾ। ਓਕੇ ਭਾਜੀ। ਹਾਂਜੀ ਭਾਜੀ, ਇਹ ਕੀ ਬਣਾਉਣ ਲੱਗੇ ਹੁਣ?
ਹਾਂਜੀ, ਇਹ ਬਣਾ ਰਹੇ ਜੀ ਚਿਕਨ ਟਿੱਕਾ ਰੋਲ। ਜਿਹੜਾ ਤੁਹਾਨੂੰ ਚਿਕਨ ਟਿੱਕਾ ਦਿੱਤਾ ਜੀ, ਉਹਦਾ ਰੋਲ ਵੀ ਰੈਪ ਕਰਕੇ ਦੇਈਦਾ ਵਾ।
ਚਿਕਨ ਟਿੱਕਾ ਰੋਲ, ਕਿਆ ਬਾਤ ਹੈ ਭਾਜੀ, ਓਏ ਹੋਏ ਹੋਏ,
ਕਬਾਬ ਰੋਲ ਵੀ ਬਣ ਜਾਂਦਾ।
ਕਿਆ ਬਾਤ ਹੈ।
ਸਾਡੇ ਕੋਲ ਰੋਲ ਵੀ ਹੁੰਦੇ ਨੇ ਜੀ, ਸੀਖ ਕਬਾਬ ਰੋਲ, ਚਿਕਨ ਟਿੱਕਾ ਰੋਲ।
ਅੱਛਾ, ਵਾਹ ਜੀ ਵਾਹ,
ਹਾਂਜੀ, ਇਹ ਹੁਣ ਰੈਪ ਹੋਏਗਾ ਜੀ ਇਹਦੇ।
ਓਏ ਹੋਏ। ਇਹ ਚ ਹੁਣ ਮਲਾਈ ਐਡ ਕੀਤੀ ਕੀ ਕਿਵੇਂ? ਕਰੀਮ, ਕਰੀਮ, ਓਹੋ,
ਹਾਂਜੀ, ਮਲਾਈ ਕਰੀਮ ਹੈ ਜੀ, ਇਹ ਡੇਅਰੀ ਕਰੀਮ ਨਾਲ ਮਿੰਟ ਸੌਸ ਨਾਲ ਮਸਾਲਾ ਜੀ।
ਕਿਆ ਬਾਤ ਹੈ।
ਹੁਣ ਆਏਗੀ ਜੀ ਰੁਮਾਲੀ ਰੋਟੀ।
ਅੱਛਾ, ਦੋ ਰੁਮਾਲੀ ਰੋਟੀ ਆ ਗਈ ਤੇ।
ਨਹੀਂ ਨਹੀਂ ਜੀ, ਦੋ ਰੋਲ ਬਣਾਣੇ, ਇੱਕ ਮਲਾਈ ਟਿੱਕੇ ਦਾ, ਇੱਕ ਚਿਕਨ ਟਿੱਕੇ ਦਾ ਜੀ।
ਅੱਛਾ, ਦੋ ਰੋਲ ਬਣਨੇ ਨੇ, ਵਾਹ ਜੀ ਵਾਹ,
ਹਾਂਜੀ ਭਾਜੀ,
ਕਿਆ ਬਾਤ ਹੈ ਭਾਜੀ। ਤੇ ਇਹਦੇ ਵਿੱਚ ਭਾਜੀ ਟਿੱਕੇ ਦੇ ਵਿੱਚ, ਇਹਦੇ ਵਿੱਚ ਕਿੰਨੇ ਰੋਲ ਚ ਕਿੰਨੇ ਟਿੱਕੇ ਆਉਂਦੇ ਨੇ?
ਰੋਲ 'ਚ ਸਿੰਗਲ ਟਿੱਕਾ ਆਉਂਦਾ ਜੀ।
ਸਿੰਗਲ ਸੀਖ ਵਾਲੀ, ਓਕੇ,
ਹਾਂਜੀ ਹਾਂਜੀ ਸਰ, ਰੋਲ ਹੈਗਾ ਜੀ 100 ਰੁਪਏ ਦਾ ਬਸ ਜੀ।
100 ਰੁਪਏ ਦਾ। ਕਿਆ ਬਾਤ ਹੈ ਭਾਜੀ, ਆਹ ਰੇਟ ਵਾਕਈ ਬਹੁਤ ਘੱਟ ਰੱਖੇ ਭਾਜੀ, ਕਿੱਥੋਂ ਪੂਰੇ ਕਰਨੇ ਨੇ ਖਰਚੇ ਤੁਸੀਂ?
ਬਸ ਭਾਜੀ ਕਰੀ ਜਾਂਦੇ ਆ ਜੀ, ਮਾਲਕ ਦੇਈ ਜਾਂਦਾ, ਚੱਲੀ ਜਾਂਦੀ ਹੈ ਗੱਡੀ।
ਅਮਨ, 170 ਕੱਟ ਲੈ।
ਕੱਟ ਲੈਂਦੇ ਆ
ਆ ਥੋੜੇ ਜਿਹਾ ਗੱਡੀ ਗੁੱਡੀ ਵਾਲੇ ਫ੍ਰੀ ਖਾ ਕੇ ਜਾਂਦੇ ਫਿਰ।
ਭਾਜੀ, ਸਰਦਾਰ ਬੰਦਾ ਦੇਖ ਕੇ ਅਗਲੇ ਪਹਿਲੇ ਹੀ ਪੈਸੇ ਦੇ ਕੇ ਜਾਂਦੇ ਆ ਜੀ।
ਓਏ ਹੋਏ ਹੋਏ।
ਆ ਲਓ ਜੀ, ਇਹਨੂੰ ਸੇਕ ਕੇ ਦਿਓ ਰੋਲ ਨੂੰ।
ਅੱਛਾ, ਹੁਣ ਇੱਧਰ ਵਾਰੀ ਆ ਗਈ ਸੇਕਣ ਦੀ।
ਹਾਂਜੀ, ਇੱਧਰ ਸੇਕੂਗਾ ਜੀ।
ਕਿਆ ਬਾਤ ਹੈ ਜੀ,
ਰੇਟ ਥੋੜਾ ਜਿਹਾ ਇਨਕਰੀਜ਼ ਕਰ ਲਿਆ 10-10 ਵੀਹ ਰੁਪਏ।
ਵਾਹ ਜੀ ਵਾਹ।
ਆਹੋ, ਕੱਟ ਕੱਟ ਲੈਂਦੇ ਆ, ਕੋਈ ਗੱਲ ਨਹੀਂ।
ਅੱਛਾ,
ਇਹਨੂੰ ਬਟਰ ਲਾ ਕੇ ਗਰਮ ਕਰਕੇ ਸੇਕ ਕੇ ਦੇ ਰਹੇ ਆ, ਇਹਦੇ ਦੋ ਪੀਸ ਕਰਕੇ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਓਕੇ, ਰੈਡੀ ਹੋ ਗਿਆ ਹੁਣ ਇਹ?
ਲਓ ਜੀ, ਆ ਟੂਥਪਿਕ ਕੱਢ ਲਿਓ।
ਹਾਂਜੀ, ਇਹ ਰੈਡੀ ਹੈ ਜੀ।
ਅੱਛਾ, ਓਏ ਹੋਏ ਹੋਏ,
ਟਿੱਕਾ ਹੋ ਗਿਆ ਤਾਂ ਇਹਨੂੰ
ਕਿਆ ਬਾਤ ਹੈ ਭਾਜੀ, ਆਹ ਤਾਂ ਕਮਾਲ ਕਰਤੀ ਯਾਰ, ਜ਼ਬਰਦਸਤ ਭਾਜੀ।
ਕਰੀਮ ਖਾਓ।
ਕਰੀਮ ਪਾਰ ਮਾਰੀ।
ਲਓ ਜੀ, ਇਹ ਹੋ ਗਈ ਜੀ ਪਲੇਟ ਰੈਡੀ ਹੈ, ਕਸਟਮਰ ਨੂੰ ਸਰਵ ਕਰਨ ਜਾ ਰਹੇ ਹਾਂ ਜੀ।
ਬਿਲਕੁਲ ਭਾਜੀ, ਕਰੋ ਜੀ, ਕਰੋ ਜੀ, ਕਰੋ ਸਰ।
ਲਓ ਸਰ।
ਤੇ ਲਓ ਜੀ, ਫਾਈਨਲੀ ਸਾਡੇ ਕੋਲ ਆ ਚੁੱਕਿਆ ਲੈਮਨ ਟਿੱਕਾ।
ਲਿਆ ਲਿਆ
ਤੇ ਇਹ ਚੈੱਕ ਕਰੋ ਜੀ, ਕਮਾਲ ਦਾ ਫਲੇਵਰ।
ਲੈਮਨ
ਇੱਕ ਅੱਧਾ ਫਰਾਈ।
ਓਏ ਹੋਏ ਹੋਏ, ਥੋੜਾ ਜਿਹਾ ਇੱਧਰ ਘੁਮਾਓ ਭਾਈ, ਆਪਾਂ ਥੰਬਨੇਲ ਵਾਸਤੇ ਵੀ ਸਾਨੂੰ ਫੋਟੋ ਚਾਹੀਦੀ ਇੱਕ।
ਬਣਾ ਦਿੰਦੇ ਆ ਜੀ।
ਚਲੋ ਪਿੱਛੇ ਲੈ ਜਾਓ, ਪਿੱਛੇ ਲੈ ਜਾਓ, ਪਿੱਛੇ ਲੈ ਜਾਓ, ਪਿੱਛੇ ਲੈ ਜਾਓ।
ਤੇਲ ਗਰਮ ਹੈ ਨਹੀਂ? ਇਹਨਾਂ ਨੂੰ ਜ਼ਿਆਦਾ ਗਰਮ ਹੋਣ ਨੂੰ ਬੜਾ ਟਾਈਮ
ਇੱਥੋਂ ਜਦੋਂ ਥੰਬਨੇਲ ਵਾਸਤੇ ਵੀ ਪ੍ਰੋਪਰਲੀ ਆ ਜਾਏ।
ਨਹੀਂ ਨਹੀਂ, ਕੋਈ ਨਹੀਂ, ਓਕੇ ਯਾਰ।
ਲਾਗੇ ਕਰੋ, ਲਾਗੇ ਕੈਮਰਾ। ਤੇ ਇੱਥੇ ਕਿਆ ਬਾਤ, ਓ ਹੋ ਹੋ।
ਲੈਮਨ ਵਿੰਗਸ ਕੱਢ ਲੈ।
ਤੇ ਹੁਣ ਵਾਰੀ ਹੈ ਇਹਨੂੰ ਟੇਸਟ ਕਰਨ ਦੀ। ਓਹੋ,
ਕੱਢ ਦੋ ਫਿਰ ਇਦਾਂ ਬਣਨਾ ਹੈ।
ਜ਼ਬਰਦਸਤ ਸਵਾਦ, ਜ਼ਬਰਦਸਤ ਫਲੇਵਰ, ਹਰੇਕ ਚੀਜ਼ ਬਾਈ ਦੀ ਕਮਾਲ ਦੀ। ਵਾਕਈ ਸਵਾਦ ਬਾਈ ਦਾ ਬਹੁਤ ਕਮਾਲ ਦਾ, ਹਰੇਕ ਚੀਜ਼ ਬਹੁਤ ਵਧੀਆ ਹੈ। ਤੇ ਹੁਣ ਮੇਨ ਗੱਲ ਇਹ ਆ ਵੀ ਇੰਨਾ ਵਧੀਆ ਖਾਣਾ ਖਾਣ ਵਾਸਤੇ ਤੁਹਾਨੂੰ ਲੁਧਿਆਣੇ ਆਉਣਾ ਪੈਣਾ। ਲੁਧਿਆਣੇ ਇੱਧਰ ਹੈਗਾ ਫਾਊਂਟੇਨ ਚੌਂਕ, ਇੱਧਰ ਹੈਗਾ ਆ ਪਵੇਲੀਅਨ ਮਾਲ, ਉਹਦੇ ਗੱਭੇ ਜਿਹੜੀ ਜਗ੍ਹਾ ਵੱਜਦੀ ਆ ਉੱਥੇ ਬਾਈ ਹੁਣਾਂ ਦੀ ਕਾਰਟ ਲੱਗਦੀ ਆ ਸ਼ਾਮ ਨੂੰ 5:30 ਵਜੇ, 5 ਵਜੇ ਤੋਂ ਲੈ ਕੇ ਰਾਤ ਨੂੰ 11-12 ਵਜੇ ਤੱਕ। ਕਮਾਲ ਦਾ ਫਲੇਵਰ, ਕਮਾਲ ਦਾ ਸਵਾਦ। ਤੇ ਬਾਈ ਇਹ ਮਿਲੂਗਾ ਇੱਥੇ। ਬਾਈ ਇੱਧਰ ਆਓ 2 ਮਿੰਟ ਲਈ।
ਆ ਗਏ ਜੀ।
ਤੇ ਇਹ ਨੇ ਮਿਹਨਤੀ ਭਰਾ ਸਾਡਾ, ਜਿਹੜਾ ਬਹੁਤ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ ਆ। ਇਹਨੂੰ ਸਪੋਰਟ ਕਰੋ, ਇੱਥੇ ਤੱਕ ਆਓ। ਬਾਈ ਦੇ ਖਾਣੇ ਟਿੱਕੇ ਕਮਾਲ ਦੇ ਆ, ਅਚਾਰ ਕਮਾਲ ਦਾ ਭਾਜੀ, ਜ਼ਬਰਦਸਤ ਫਲੇਵਰ ਆ। ਤੇ ਬਾਈ ਆਉਣ ਵਾਸਤੇ ਇੱਕ ਵਾਰੀ ਐਡਰੈਸ ਦੁਬਾਰਾ ਬੋਲ ਦਈਏ, ਮੈਂ ਤਾਂ ਬੋਲ ਦਿੱਤਾ ਤਿੰਨ ਚਾਰ ਵਾਰੀ, ਤੁਸੀਂ ਵੀ ਦੋ ਤਿੰਨ ਵਾਰੀ ਬੋਲ ਦਿਓ, ਮੈਨੂੰ ਪਤਾ ਲੱਗ ਜੇ।
ਠੀਕ ਹੈ ਜੀ, ਠੀਕ ਹੈ। ਆ ਪਿੱਛੇ ਫਾਊਂਟਨ ਚੌਂਕ ਚਪਾਟੀ ਹੈ ਜੀ, ਚਪਾਟੀ ਦੇ ਬਿਲਕੁਲ ਜਸਟ ਬਾਹਰ ਪਲਾਟ ਦੇ ਵਿੱਚ ਸਾਡੀ ਕਾਰਟ ਲੱਗਦੀ ਹੈ ਅਮਨ ਪਿਸ਼ੋਰੀ ਚਿਕਨ ਦੇ ਨਾਂ ਤੋਂ।
ਵਾਹ ਜੀ ਵਾਹ।
ਹਾਂਜੀ।
ਤੇ ਟਾਈਮਿੰਗ?
ਟਾਈਮਿੰਗ 5 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਇੱਥੇ ਹੀ ਮਿਲਾਂਗੇ ਜੀ ਤੁਹਾਨੂੰ।
11 ਵਜੇ ਤੱਕ
ਜ਼ੋਮੈਟੋ ਤੇ ਵੀ ਅਵੇਲੇਬਲ ਹੈਗਾ ਜੀ ਆਪਣਾ।
ਜ਼ੋਮੈਟੋ ਤੋਂ ਅਵੇਲੇਬਲ ਹੋ।
ਹਾਂਜੀ ਹਾਂਜੀ ਹਾਂਜੀ,
ਵਾਹ ਜੀ ਵਾਹ, ਕੀ ਬਾਤ ਹੈ। ਹੁਣ ਇੱਕ ਹੋਰ ਹੈ ਵੀ ਗੂਗਲ ਤੇ ਆਪਣੀ ਲੋਕੇਸ਼ਨ ਪਾਓ ਭਾਜੀ, ਗੂਗਲ ਤੇ ਲੋਕੇਸ਼ਨ ਪਾਓ, ਕਿਉਂਕਿ ਸਾਡੇ ਵਰਗੇ ਹੋਰ ਪਾਸੇ ਤੁਰੇ ਫਿਰਦੇ ਸੀ।
ਪਾ ਦਿੰਦੇ ਆ ਜੀ, ਗੂਗਲ ਤੇ ਲੋਕੇਸ਼ਨ ਵੀ ਪਾ ਦਿੰਦੇ ਆ। ਅੱਛਾ ਜੀ,
ਤੇ ਇਸ ਕਰਕੇ ਹੁਣ ਤੁਸੀਂ ਕਰਨਾ ਕੀ ਹੈ ਜੀ, ਹੁਣ ਤੁਸੀਂ ਬਸ ਇੱਕੋ ਹੀ ਕੰਮ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਦੱਸਣਾ ਵੀ ਅਮਨ ਦਾ ਤੁਹਾਨੂੰ ਜਿਹੜਾ ਪਿਸ਼ੌਰੀ ਚਿਕਨ ਵਾਲੇ, ਅਮਨ ਪਿਸ਼ੌਰੀ ਚਿਕਨ ਵਾਲੇ ਦਾ ਚਿਕਨ ਤੁਹਾਨੂੰ ਕਿਵੇਂ ਦਾ ਲੱਗਦਾ, ਟਿੱਕੇ ਕਿਵੇਂ ਦੇ ਲੱਗੇ। ਤੇ ਜਿਹੜੇ ਜਿਹੜੇ ਭਰਾ ਖਾ ਕੇ ਜਾ ਚੁੱਕੇ ਨੇ ਉਹ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਜਿਹੜੇ ਸਾਡੇ ਭਰਾ ਤੁਹਾਨੂੰ ਪਤਾ ਹੀ ਆ ਵੀ ਕਿਹੜੇ ਸਟੇਟ ਤੋਂ ਆ, ਕਿਹੜੇ ਜ਼ਿਲ੍ਹੇ ਤੋਂ ਆ, ਕਿਹੜੀ ਕੰਟਰੀ ਤੋਂ ਆ ਤੇ ਕਿੱਥੋਂ ਕਿੱਥੋਂ ਹੈਗੇ ਆ, ਸਾਨੂੰ ਕਮੈਂਟ ਜ਼ਰੂਰ ਕਰਿਓ ਜੀ। So thank you so much.
thank you ਜੀ।